ਪਹਿਲੇ ਕਿਸਾਨੀ ਅੰਦੋਲਨ ਦੌਰਾਨ ਵੀ ਅਸੀਂ ਦੇਖਿਆ ਸੀ ਕਿ ਜਿਹੜੇ ਲੋਕ ਸਪੀਚ ਦੇ ਰਹੇ ਸੀ, ਸਟੇਜ ਤੇ ਆ ਕੇ ਬੋਲਦੇ ਸੀ, ਜ਼ਰੂਰੀ ਨਹੀਂ ਉਹ ਕਿਸਾਨ ਸੀ। ਅੱਜ ਲੋਕ social media ਸੈਲੀਬ੍ਰਿਟੀ ਬਣ ਚੁੱਕੇ ਹੈ। ਉਹ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ, ਅੱਜ ਉਹਨਾਂ ਨਾਲ ਕੋਈ ਬੈਠੇ?
ਕਿਸਾਨ ਹੈ ਜਿਹੜੇ ਕਰਜ਼ੇ ਦੇ ਹੇਠਾਂ ਦੱਬ ਜਾਂਦੇ ਹੈ ਤੇ ਉਹਨਾਂ ਦੇ ਵੱਲੋਂ ਸੁਸਾਈਡ ਕਰ ਲਿਆ ਜਾਂਦਾ ਹੈ।
ਖੁਦਕੁਸ਼ੀ ਕਿਸਾਨ ਵੀ ਕਰ ਰਹੇ ਨੇ, ਬੱਚੇ ਜਿਹੜੇ ਪੇਰੈਂਟਸ ਦੇ ਪ੍ਰੈਸ਼ਰ ਥੱਲੇ ਦੱਬੇ ਹੋਏ ਨੇ।
ਤਾਂ ਜਿਵੇਂ ਕਿ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਪਰ ਉਸੇ ਹੀ ਅੰਨਦਾਤੇ ਨੂੰ ਆਪਣੇ ਹੱਕਾਂ ਦੇ ਲਈ ਸੜਕਾਂ ਤੇ ਬੈਠਣਾ ਪੈਂਦਾ ਹੈ।
ਸਾਰੇ ਲੋਕ ਇਸ ਵੇਲੇ ਵੀ ਬੈਠੇ ਹੋਏ ਨੇ ਜਾਂ ਪਹਿਲੇ ਕਿਸਾਨੀ ਅੰਦੋਲਨ ਦੌਰਾਨ ਬੈਠੇ ਸੀ, ਉਹ ਸਾਰੇ ਕਿਸਾਨ ਸੀ। ਕਿਸਾਨ ਉੱਥੇ ਬੈਠੇ ਨੇ, ਉਹਨਾਂ ਨਾਲ ਪੂਰੀ ਹਮਦਰਦੀ ਰੱਖਣੀ ਚਾਹੀਦੀ ਹੈ, ਪਰ ਜਿਹੜੇ ਲੋਕ ਉੱਥੇ ਬੈਠ ਕੇ ਸਿਰਫ ਫੇਮ ਭਾਲਦੇ ਨੇ, ਉਹਨਾਂ ਦੀ ਵੀ ਪੂਰੇ ਤਰੀਕੇ ਨਾਲ ਮੰਜੀ ਠੋਕਣੀ ਚਾਹੀਦੀ। ਤੇ ਅੱਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਪਏ ਸੀਗੇ, ਸਾਡੇ ਵੀ ਪਏ ਸੀਗੇ। ਉਹ ਖੁਸ਼ ਉਹੀ ਨੇ ਜਿਨ੍ਹਾਂ ਦੇ ਕਰਜ਼ੇ ਸਰਕਾਰਾਂ ਮਾਫ ਕਰ ਰਹੀਆਂ ਨੇ। ਕਿ ਇੱਕ ਮਜ਼ਦੂਰ ਦੀ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਦੇ ਦੇਣੀ ਚਾਹੀਦੀ ਹੈ ਨਾ। ਜਿਹੜਾ ਮੈਨੂੰ ਪੈਸਾ ਉੱਥੇ ਲਗਾਉਣਾ ਪੈਂਦਾ ਸੀ, ਉਹ ਤੋਂ ਸਸਤਾ ਮੈਨੂੰ ਦੂਜੇ ਮੁਲਕਾਂ ਤੋਂ ਪੈ ਰਿਹਾ, ਮੈਂ ਆਪ ਕਿਉਂ ਪੈਦਾ ਕਰਾਂ? ਲੁਧਿਆਣੇ ਦਾ ਬ੍ਰਾਂਡ, ਪੰਜਾਬ ਦੀ ਉਹ ਐਂਟਰਪ੍ਰੈਨਰ ਜਿਹੜੀ ਕੰਮ ਕਰ ਰਹੀ ਹੈ, ਉਹ ਮਹਾਰਾਸ਼ਟਰ ਤੋਂ ਕਣਕ ਲੈਂਦੀ ਪਈ ਹੈ ਮੈਕਡੋਨਲਡਸ ਨੂੰ ਦੇਣ ਵਾਸਤੇ। ਤੁਸੀਂ ਦੇਖੋ ਕਿੰਨੀ ਤਰਾਸਦੀ ਵਾਲੀ ਗੱਲ ਹੈ ਪੰਜਾਬ ਦੇ ਕਿਸਾਨਾਂ ਵਾਸਤੇ। ਬੰਦਾ ਆਪਣੀ ਜਾਨ ਦੇਣ ਨੂੰ ਉਤਾਵਲਾ ਹੋ ਚੁੱਕਿਆ ਹੈ, ਉਹਦੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੈਗਾ। ਇਹ ਨਹੀਂ ਹੈਗਾ ਕਿ ਉਹਨੇ ਅੱਜ ਸੋਚਿਆ ਮੈਂ ਆਪਣੀ ਜਾਨ ਦੇਣੀ ਹੈ, ਕਿੰਨੇ ਦਿਨਾਂ ਤੋਂ ਆਪਣੇ ਮਨ ਨਾਲ ਲੜਦਾ ਪਿਆ ਹੋਣਾ। ਸਰਕਾਰਾਂ ਨੂੰ ਇੱਕ ਇਹ ਵੀ ਸੋਚਣਾ ਚਾਹੀਦਾ ਕਿ ਮੈਂਟਲ ਹੈਲਥ ਤੇ ਕੰਮ ਕਰਨ ਦੀ ਬਹੁਤ ਲੋੜ ਹੈ। ਜੇਕਰ ਅਸੀਂ ਆਪਣੇ ਕਿਸੇ ਦੋਸਤ ਨੂੰ ਗੱਲ ਦੱਸੀਏ, ਅੱਗੋਂ ਕੀ ਕਹੂਗਾ? ਛੱਡ ਯਾਰ, ਚੱਲ ਬਹਿਨੇ ਆਪਾਂ।
ਕਿ ਝੋਨਾ ਪੰਜਾਬ ਦੀ ਫਸਲ ਨਹੀਂ ਹੈ, ਤਾਂ ਫਿਰ ਪੰਜਾਬ ਦੇ ਕਿਸਾਨ ਹੈ ਜਿਹੜੇ ਇਸ ਤੇ ਜ਼ੋਰ ਕਿਉਂ ਦਿੰਦੇ ਆ?
ਚਾਈਨਾ ਦੁਨੀਆ ਦਾ ਸਭ ਤੋਂ ਜ਼ਿਆਦਾ ਚਾਵਲ ਪੈਦਾ ਕਰਨ ਵਾਲਾ ਮੁਲਕ ਸੀ। ਜੇਕਰ ਉਹਨੂੰ ਬਚਾਉਣਾ ਹੈ, ਸਾਨੂੰ ਦੱਸਣਾ ਪੈਣਾ ਕਿ ਪੰਜਾਬ ਕੀ ਸੀ, ਪੰਜਾਬ ਦਾ ਇਤਿਹਾਸ ਕੀ ਸੀ। ਸਰਕਾਰਾਂ ਨੂੰ ਚਾਹੀਦਾ ਨਵੀਆਂ ਤਕਨੀਕਾਂ ਦੇਣ, ਕਿਸਾਨਾਂ ਨੂੰ ਪੜ੍ਹਾਉਣ, ਪੜ੍ਹਾਉਣਾ ਬਹੁਤ ਜ਼ਰੂਰੀ ਹੈ।
ਡਰੈਗਨ ਫਰੂਟ ਇਸ ਟਾਈਮ ਚਰਚਾ ਦੇ ਵਿੱਚ ਹੈ, ਤਾਂ ਕੀ ਸੱਚੀ ਨੂੰ ਇਹਦੀ ਖੇਤੀ ਕਰਨ ਦੇ ਨਾਲ ਕਿਸਾਨ ਹੈ ਜਿਹੜੇ ਲੱਖਪਤੀ ਹੋ ਸਕਦੇ ਆ?
ਮੈਨੂੰ ਨਹੀਂ ਲੱਗਦਾ ਕੋਈ ਰੇਹੜੀਆਂ ਤੇ ਡਰੈਗਨ ਫਰੂਟ ਵੇਚਦਾ ਹੋਣਾ।
ਝੋਨੇ ਦੀ ਖੇਤੀ ਲਈ ਪਾਣੀ ਜ਼ਿਆਦਾ ਯੂਜ਼ ਹੁੰਦਾ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿਸੇ ਦਿਨ ਪਾਣੀ ਖਤਮ ਹੋ ਜਾਣਾ ਹੈ।
ਪੰਜਾਬ ਭਾਰਤ ਦੇ ਅਨਾਜ ਘਰ ਵਜੋਂ ਜਾਣਿਆ ਜਾਂਦਾ ਹੈ। ਕਿਸਾਨਾਂ ਦਾ ਜੀਵਨ ਬੇਹੱਦ ਹੀ ਕਠਿਨਾਈਆਂ ਅਤੇ ਸੰਘਰਸ਼ ਭਰਿਆ ਹੁੰਦਾ ਹੈ। ਜੇਕਰ ਕਿਸਾਨ ਅਨਾਜ ਹੀ ਨਾ ਉਗਾਉਣ ਤਾਂ ਸਾਨੂੰ ਸਭ ਨੂੰ ਖਾਣਾ ਕਿੱਥੋਂ ਮਿਲੇਗਾ? ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਪਰ ਜੇਕਰ ਉਸੇ ਹੀ ਅੰਨਦਾਤੇ ਨੂੰ ਆਪਣੇ ਹੱਕਾਂ ਦੇ ਲਈ ਸੜਕਾਂ ਤੇ ਬੈਠਣਾ ਪੈ ਜਾਵੇ ਤਾਂ ਤੁਸੀਂ ਕੀ ਕਹੋਗੇ? ਅੱਜ ਅਸੀਂ ਇਸੇ ਹੀ ਮੁੱਦੇ ਤੇ ਗੱਲਬਾਤ ਕਰਾਂਗੇ। ਸਟੂਡੀਓ ਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਰਿਸ਼ਭ ਚਾਵਲਾ ਮੌਜੂਦ ਨੇ, ਤਾਂ ਚਲੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤਾਂ ਜਿਵੇਂ ਕਿ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਪਰ ਉਸੇ ਹੀ ਅੰਨਦਾਤੇ ਨੂੰ ਆਪਣੇ ਹੱਕਾਂ ਦੇ ਲਈ ਸੜਕਾਂ ਤੇ ਬੈਠਣਾ ਪੈਂਦਾ ਹੈ। ਸਰਕਾਰਾਂ ਦੇ ਵੱਲੋਂ ਉਹਨਾਂ ਦੇ ਹੱਕ ਪੂਰੇ ਨਹੀਂ ਕੀਤੇ ਜਾਂਦੇ। ਜੇਕਰ ਉਹ ਖੇਤੀ ਕਰਨਾ ਹੀ ਬੰਦ ਕਰ ਦੇਵੇ ਤਾਂ ਅਸੀਂ ਸਭ ਲੋਕ ਕੀ ਖਾਵਾਂਗੇ ਤੇ ਸਰਕਾਰਾਂ ਵੀ ਕੀ ਖਾਣਗੀਆਂ?
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਾਰੇ ਲੋਕ ਇਸ ਵੇਲੇ ਵੀ ਬੈਠੇ ਹੋਏ ਨੇ ਜਾਂ ਪਹਿਲੇ ਕਿਸਾਨੀ ਅੰਦੋਲਨ ਦੌਰਾਨ ਬੈਠੇ ਸੀ, ਉਹ ਸਾਰੇ ਕਿਸਾਨ ਸੀ? ਨਹੀਂ, ਮੇਰਾ ਮਕਸਦ ਕੋਈ ਗਲਤ ਇਨਫੋਰਮੇਸ਼ਨ ਦੇਣਾ ਨਹੀਂ ਹੈ। ਅਕਸਰ ਨਾ ਭੀੜ ਵਿੱਚ ਕੁਝ ਅਜਿਹੇ ਲੋਕ ਵੀ ਉਸ ਭੀੜ ਦਾ ਹਿੱਸਾ ਬਣ ਜਾਂਦੇ ਨੇ ਜਿਨ੍ਹਾਂ ਦਾ ਕੰਮ ਹੁੰਦਾ ਹੈ ਉਸ ਭੀੜ ਦੇ ਮਕਸਦ ਨੂੰ ਖਰਾਬ ਕਰਨਾ। ਇਸ ਵਿੱਚ ਵੀ ਕੁਝ ਅਜਿਹੇ ਲੋਕ ਹੋਣਗੇ ਜਿਹੜੇ ਪੋਲੀਟੀਕਲੀ ਫੇਮਸ ਹੋਣਾ ਚਾਹੁੰਦੇ ਹੋਣਗੇ। ਪਹਿਲੇ ਕਿਸਾਨੀ ਅੰਦੋਲਨ ਦੌਰਾਨ ਵੀ ਅਸੀਂ ਦੇਖਿਆ ਸੀ ਕਿ ਜਿਹੜੇ ਲੋਕ ਸਪੀਚ ਦੇ ਰਹੇ ਸੀ, ਸਟੇਜ ਤੇ ਆ ਕੇ ਬੋਲਦੇ ਸੀ, ਜ਼ਰੂਰੀ ਨਹੀਂ ਉਹ ਕਿਸਾਨ ਸੀ। ਅੱਜ ਲੋਕ social media ਸੈਲੀਬ੍ਰਿਟੀ ਬਣ ਚੁੱਕੇ ਹੈ। ਅੱਜ ਨਹੀਂ ਉਹ ਲੋਕ ਬੈਠਦੇ ਪਏ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ, ਅੱਜ ਉਹਨਾਂ ਨਾਲ ਕੋਈ ਬੈਠੇ? ਜਦੋਂ ਚੰਡੀਗੜ੍ਹ ਵਿੱਚ ਰੈਲੀ ਹੋਈ ਪਈ ਕਿਸਾਨਾਂ ਦੀ, 34 ਸੈਕਟਰ ਵਿੱਚ ਉਹਨਾਂ ਨੇ ਇਕੱਠ ਲਗਾ ਕੇ ਰੱਖਿਆ, ਉੱਥੇ ਕੋਈ ਬੰਦਾ ਬੈਠਿਆ ਉਹਨਾਂ ਨਾਲ ਜਾ ਕੇ? ਉਸ ਵੇਲੇ ਕਿਉਂ ਬੈਠੇ ਸੀਗੇ? ਹਾਂ, ਅਸੀਂ ਮੰਨ ਸਕਦੇ ਹਾਂ ਇੰਡੀਆ ਦੇ ਇਤਿਹਾਸ ਦਾ ਸਭ ਤੋਂ ਵੱਡਾ ਇੱਕ ਅੰਦੋਲਨ ਸੀਗਾ ਕਿ ਕਿਸਾਨਾਂ ਨੇ, ਮਜ਼ਦੂਰਾਂ ਨੇ ਅੰਦੋਲਨ ਕੀਤਾ ਹੋਵੇ, ਬਟ ਸਾਰੇ ਕਿਸਾਨ ਨਹੀਂ ਹੈਗੇ ਉਹ। ਕੁਝ ਬੰਦੇ ਚਾਹੁੰਦੇ ਨੇ ਕਿ ਅਸੀਂ ਪੋਲੀਟੀਕਲੀ ਫੇਮਸ ਹੋ ਜਾਈਏ, ਅਸੀਂ ਕਿਸੇ ਦਾ ਇੱਕ ਦਾ ਨਾਮ ਲੈ ਕੇ ਉਹਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਜਾਂ ਉਹਨਾਂ ਨੂੰ ਇਹ ਨਾ ਕਰਨਾ ਚਾਹੁੰਦੇ ਕਿ ਅਸੀਂ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਹਾਂ। ਪਰ ਕੁਝ ਲੋਕ ਉਸ ਵੇਲੇ ਵੀ ਹਿੱਟ ਹੋਏ ਸੀ ਜਦੋਂ ਕਿਸਾਨੀ ਅੰਦੋਲਨ 1 ਹੋਇਆ ਸੀ ਦਿੱਲੀ ਵਿੱਚ, ਲੋਕੀ ਜਦੋਂ ਜਾਂਦੇ ਸੀ ਸਟੇਜ ਤੇ ਭਾਸ਼ਣ ਦਿੰਦੇ ਸੀ, ਅੱਜ ਲੋਕ ਫੇਮਸ ਹੋ ਗਏ ਨੇ। ਹੁਣ ਜਦੋਂ ਦੁਬਾਰਾ ਕਈ ਲੋਕ ਨੇ, ਕਈ ਗਰੁੱਪਸ ਦੇ ਲੀਡਰ ਨੇ, ਆਰਗੇਨਾਈਜੇਸ਼ਨ ਦੇ ਲੀਡਰ ਨੇ, ਉਹ ਮੈਨੂੰ ਨਹੀਂ ਲੱਗਦਾ ਆਪਣੇ ਘਰੇ ਕਿਸਾਨੀ ਖੇਤੀ ਕਰਦੇ ਹੋਣਗੇ। ਉਹਨਾਂ ਦਾ ਕੰਮ ਉਹੀ ਹੈ ਕੈਮਰੇ ਮੂਹਰੇ ਆ ਕੇ ਬੋਲਣਾ। ਉਹਨਾਂ ਲੋਕਾਂ ਨੂੰ ਤਾਂ ਲੱਗੂਗਾ ਕਿ ਉਹ ਐਡਰੈਸ ਕਰਦੇ ਪਏ ਨੇ ਕਿਸਾਨਾਂ ਦੇ ਇਸ਼ੂ ਨੂੰ, ਬਟ ਫੇਮਸ ਤਾਂ ਉਹ ਲੋਕ ਹੋ ਰਹੇ ਨੇ। ਉਹਨਾਂ ਨੂੰ ਟੀਵੀ ਸ਼ੋਅ ਵਿੱਚ ਬੁਲਾਇਆ ਜਾਂਦਾ ਹੈ, ਉਹਨਾਂ ਨੂੰ podcast ਉਹਨਾਂ ਦੇ ਹੁੰਦੇ ਨੇ, ਸਾਰੀ ਗੱਲ ਉਹਨਾਂ ਦੇ ਅਰਾਊਂਡ ਹੁੰਦੀ ਹੈ। ਕਿਸਾਨਾਂ ਦੀ ਗੱਲ ਤਾਂ ਕੋਈ ਕਰਦਾ ਨਹੀਂ ਕਿ ਇੱਕ ਬੰਦਾ ਪੂਰੇ ਇੰਡੀਆ ਦੇ ਕਿਸਾਨਾਂ ਦੀ ਗੱਲ, ਹੱਕਾਂ ਦੀ ਗੱਲ ਕਰ ਸਕਦਾ। ਪੰਜਾਬ ਦੇ ਹੱਕ ਵੱਖਰੇ ਹੋਣਗੇ, ਹਰਿਆਣਾ ਦੇ ਲੋਕਾਂ ਦੇ ਕਿਸਾਨਾਂ ਦੀਆਂ ਮੰਗਾਂ ਵੱਖਰੀਆਂ ਹੋਣਗੀਆਂ, ਕੰਨੜ ਵਾਲੇ ਵੱਖਰਾ ਕਹਿਣਗੇ, ਮਹਾਰਾਸ਼ਟਰ ਵਾਲੇ ਵੱਖਰਾ ਵੱਖਰਾ ਕਹਿਣਗੇ। ਤਾਂ ਇਹਨੂੰ ਸਿਰਫ ਇੱਕ ਬ੍ਰੈਕਟ ਵਿੱਚ ਇਹ ਕਰ ਦੇਣਾ ਕਿ ਸਾਰੇ ਕਿਸਾਨ ਉੱਥੇ ਬੈਠੇ ਆ, ਉਹ ਸਾਰੇ ਕਿਸਾਨ ਨਹੀਂ, ਕੁਝ ਬੰਦੇ ਉਸ ਔਖੇ ਵੇਲੇ 'ਚ ਵੀ ਆਪਣਾ ਫਾਇਦਾ ਭਾਲਦੇ ਪਏ ਨੇ। ਇਸ ਕਰਕੇ ਅਸੀਂ ਇਨਸਾਨ, ਸਾਨੂੰ ਰੱਬ ਨੇ ਬਣਾਇਆ, ਜਾਨਵਰਾਂ ਨਾਲੋਂ ਵੱਖਰਾ ਬਣਾਇਆ, ਅਸੀਂ ਸਹੀ ਗਲਤ ਦੀ ਪਰਖ ਕਰ ਸਕਦੇ। ਸਾਨੂੰ ਇਹ ਪਰਖ ਕਰਨੀ ਚਾਹੀਦੀ ਹੈ ਕਿ ਜਿਹੜੇ ਕਿਸਾਨ ਉੱਥੇ ਬੈਠੇ ਨੇ ਉਹਨਾਂ ਨਾਲ ਪੂਰੀ ਹਮਦਰਦੀ ਰੱਖਣੀ ਚਾਹੀਦੀ ਹੈ, ਪਰ ਜਿਹੜੇ ਲੋਕ ਉੱਥੇ ਬੈਠ ਕੇ ਸਿਰਫ ਫੇਮ ਭਾਲਦੇ ਨੇ ਉਹਨਾਂ ਦੀ ਵੀ ਪੂਰੇ ਤਰੀਕੇ ਨਾਲ ਮੰਜੀ ਠੋਕਣੀ ਚਾਹੀਦੀ ਹੈ। ਹਾਂ, ਤੁਹਾਡੇ ਸਵਾਲ ਦਾ ਜਵਾਬ ਕਿ ਨਹੀਂ, ਬਹੁਤ ਦੁੱਖ ਦੀ ਗੱਲ ਹੈ ਕਿ 13 ਫਰਵਰੀ ਨੂੰ ਜਦੋਂ ਕਿਸਾਨੀ ਅੰਦੋਲਨ 2 ਸ਼ੁਰੂ ਹੋਇਆ ਸੀ, ਅਸੀਂ ਆਪ ਜਦੋਂ ਉੱਥੇ ਕਵਰ ਕਰਨ ਗਏ ਸੀਗੇ, ਜਿਹੜੇ ਅੱਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਪਏ ਸੀਗੇ, ਸਾਡੇ ਵੀ ਪਏ ਸੀਗੇ। ਉਹ ਹਰ ਚੀਜ਼ ਜਿਹੜੀ ਉੱਥੇ ਲੋਕਾਂ ਨੇ ਉਸ ਦੌਰਾਨ ਮਹਿਸੂਸ ਕੀਤੀ ਹੋਣੀ ਹੈ, ਅਸੀਂ ਉਸ ਲੈਵਲ ਤੱਕ ਤਾਂ ਸ਼ਾਇਦ ਹੋ ਸਕਦਾ ਨਹੀਂ ਮਹਿਸੂਸ ਕੀਤੀ, ਕਿਉਂਕਿ ਅਸੀਂ ਸਰਦੀਆਂ 'ਚ ਨਹੀਂ ਰੁਕੇ, ਅਸੀਂ ਉੱਥੇ ਗਰਮੀਆਂ ਨਹੀਂ ਕੱਢੀਆਂ ਰਾਤਾਂ ਨੂੰ, ਅਸੀਂ ਆਪਣੇ ਘਰ ਆਪਣੇ ਏਸੀਆਂ 'ਚ ਕੱਢੀਆਂ। ਬਟ ਸਾਡਾ ਇੱਕ ਹਮਦਰਦੀ ਪੂਰੀ ਹੈਗੀ ਉਹਨਾਂ ਕਿਸਾਨਾਂ ਦੇ ਨਾਲ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਉਹ ਪੂਰੀਆਂ ਹੋ ਜਾਣੀ ਚਾਹੀਦੀਆਂ, ਬਟ ਇੱਕ ਐਸੇ ਤਰੀਕੇ ਨਾਲ ਜਿਹੜਾ ਤਰੀਕਾ ਸਹੀ ਹੋਵੇ। ਇਹ ਨਹੀਂ ਕਿ ਅਸੀਂ ਰੌਲਾ ਪਾ ਕੇ, ਕਿਸੇ ਨੂੰ ਬੇਇੱਜ਼ਤੀ ਕਰਕੇ, ਕਿਸੇ ਦੀ ਹਥਿਆਰ ਦਿਖਾ ਕੇ, ਜ਼ੋਰ ਅਜਮਾਇਸ਼ ਦਿਖਾ ਕੇ ਅਸੀਂ ਕਿਸੇ ਤੋਂ ਆਪਣੀ ਮੰਗਾਂ ਪੂਰੀਆਂ ਕਰਾ ਸਕਦੇ ਹਾਂ। ਸਾਨੂੰ ਕਿਸਾਨਾਂ ਦੇ ਜਿਹੜੇ ਬੰਦੇ ਫੇਮਸ ਹੋਣ ਲਈ ਟੀਵੀਜ਼ ਤੇ ਆ ਰਹੇ ਨੇ, ਇੰਟਰਵਿਊਜ਼ ਦੇ ਰਹੇ ਨੇ, ਉਹਨਾਂ ਨੂੰ ਸਰਕਾਰ ਦੇ ਨਾਲ ਬੈਠ ਕੇ, ਜਿਹੜੇ ਵੀ ਸਰਕਾਰ ਦੇ ਬੰਦੇ ਨੇ ਉਹਨਾਂ ਨਾਲ ਬੈਠ ਕੇ ਇੱਕ ਇੱਦਾਂ ਦੀ ਅੰਡਰਸਟੈਂਡਿੰਗ ਰੱਖਣੀ ਚਾਹੀਦੀ ਹੈ ਤੇ ਦੋਵੇਂ ਪੱਖਾਂ ਦੀ ਗੱਲ ਕਰਨੀ ਚਾਹੀਦੀ ਹੈ। ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ MSP ਹਰ ਫਸਲ ਤੇ ਦੇ ਦੇਣੀ ਚਾਹੀਦੀ ਹੈ, ਕਿਉਂਕਿ ਹਰ ਫਸਲ ਇੰਡੀਆ ਵਿੱਚ ਹਰ ਕਿਸਾਨ ਨਹੀਂ ਉਗਾਉਂਦਾ। ਕੁਝ ਸਪੈਸ਼ਲ ਚੀਜ਼ਾਂ ਤੇ ਮਿਲਣੀ ਚਾਹੀਦੀ ਹੈ ਜਾਂ ਉਹਨਾਂ ਚੀਜ਼ਾਂ ਤੇ ਮਿਲਣੀ ਚਾਹੀਦੀ ਹੈ ਜਿਹੜੀ ਜ਼ਿਆਦਾ ਪੈਦਾ ਹੁੰਦੀਆਂ, ਚਾਵਲ ਹੋ ਗਏ, ਕਣਕ ਹੋ ਗਈ, ਇੱਦਾਂ ਦੀ ਚੀਜ਼ਾਂ ਤੇ ਜਿਹੜੀ ਜ਼ਿਆਦਾ ਮਾਤਰਾ 'ਚ ਪੈਦਾ ਹੋ ਰਹੀਆਂ, ਤਾਂ ਕਿ ਕਿਸਾਨ ਜੇਕਰ ਉਹਦੇ ਕੋਲ ਜ਼ਮੀਨ ਘੱਟ ਵੀ ਹੈ, ਉਹਨੂੰ ਇਹ ਹੈਗਾ ਕਿ ਮੈਂ ਆਪਣੀ ਘੱਟ ਜ਼ਮੀਨ ਤੇ ਵੀ ਜੇਕਰ ਉਹ ਫਸਲ ਪੈਦਾ ਕਰਾਂ, ਉਹਨੂੰ ਇਹ ਪਤਾ ਹੋਊਗਾ ਵਿਚਾਰੇ ਨੂੰ ਕਿ ਮੇਰੀ ਉਸ ਫਸਲ ਦਾ ਮੁੱਲ ਮਿਲ ਜਾਣਾ, ਉਹਨੂੰ ਇਹ ਨਹੀਂ ਸੋਚਣਾ ਪਊਗਾ ਕਿ ਮੈਂ ਕੀ ਪੈਦਾ ਕਰਾਂ। ਇਸ ਕਰਕੇ ਇਹ ਮੈਂ ਤੁਹਾਡੇ ਸਵਾਲ ਨਾਲ ਬਿਲਕੁਲ ਸਹਿਮਤ ਹਾਂ ਕਿ ਕਿਸਾਨਾਂ ਨੂੰ ਜਿਹੜੇ ਉੱਥੇ ਬੈਠੇ ਨੇ ਆਪਣੇ ਹੱਕਾਂ ਦੇ ਲਈ, ਹੁਣ ਬਹੁਤ ਚਿਰ ਹੋ ਚੁੱਕਿਆ, ਉਹਨਾਂ ਦੇ ਹੱਕ ਉਹਨਾਂ ਨੂੰ ਮਿਲ ਜਾਣੇ ਚਾਹੀਦੇ।
ਜਿਵੇਂ ਅੱਜ ਕੱਲ੍ਹ ਕਿਸਾਨਾਂ ਨੂੰ ਆਰਥਿਕ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਕਿਉਂ ਪੈ ਰਿਹਾ ਹੈ ਬਹੁਤ ਜ਼ਿਆਦਾ?
ਸਿਰਫ ਕਿਸਾਨਾਂ ਨੂੰ ਨਹੀਂ, ਹਰ ਇੱਕ ਬੰਦੇ ਨੂੰ ਆਰਥਿਕ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਜੇਕਰ ਅੱਜ ਦੇ ਟਾਈਮ 'ਚ ਇੱਕ ਮੋਟਰਸਾਈਕਲ ਲੈਣ ਬਾਰੇ ਸੋਚੀਏ, ਲੱਖ 1.5 ਲੱਖ ਦਾ ਮੋਟਰਸਾਈਕਲ ਆਉਂਦਾ, ਉਸ ਤੋਂ ਥੱਲੇ ਕੋਈ ਨਹੀਂ ਆਉਂਦਾ। ਇੱਕ ਆਮ ਬੰਦੇ ਦੀ ਸੈਲਰੀ 25-30 ਹਜ਼ਾਰ ਤੋਂ ਵੱਧ ਨਹੀਂ ਹੁੰਦੀ। ਹੁਣ ਜਿਹਦੀ 25 ਹਜ਼ਾਰ ਸੈਲਰੀ ਹੈ, ਉਹ ਲੱਖ ਦਾ ਮੋਟਰਸਾਈਕਲ ਕੈਸ਼ ਤਾਂ ਲੈ ਨਹੀਂ ਸਕਦਾ, ਉਹਨੂੰ ਕਿਸ਼ਤਾਂ ਤੇ ਲੈਣਾ ਪਊਗਾ। ਵਿਆਹ ਹੋ ਜਾਂਦਾ, ਉਹਨੂੰ ਬੱਚਿਆਂ ਲਈ ਵੀ ਦੇਖਣਾ ਪੈਂਦਾ, ਫੈਮਿਲੀ ਦੇਖਣੀ ਪੈਂਦੀ ਹੈ। ਜੇਕਰ ਨੂੰਹ ਸੱਸ ਦੀ ਨਾ ਬਣੇ, ਵੱਖਰਾ ਘਰ ਵੀ ਲੈਣਾ ਪੈਂਦਾ ਹੈ। ਆਪਦੇ ਫੈਮਿਲੀ ਨੂੰ ਵੀ, ਪੇਰੈਂਟਸ ਨੂੰ ਵੀ ਪੈਸੇ ਦੇਣੇ ਪੈਂਦੇ ਨੇ, ਵਾਈਫ ਨੂੰ ਵੀ ਪੈਸੇ ਦੇਣੇ ਪੈਂਦੇ ਆ। ਇਹ ਮੇਲ ਵਾਸਤੇ ਵੀ ਹੈ, ਫੀਮੇਲ ਵਾਸਤੇ ਵੀ ਹੈ। ਇਹਦੇ ਵਿੱਚ ਉਹ ਨਹੀਂ ਕਿ ਸਿਰਫ ਮੇਲ ਆਰਥਿਕ ਤੰਗੀ ਤੋਂ ਗੁਜ਼ਰ ਰਿਹਾ, ਹਰ ਉਹ ਬੰਦਾ ਜਿਹੜਾ ਅੱਜ ਦੇ ਸਮੇਂ 'ਚ ਕੰਮ ਕਰ ਰਿਹਾ ਉਹ ਆਰਥਿਕ ਤੰਗੀ ਤੋਂ ਗੁਜ਼ਰ ਰਿਹਾ। ਖੁਸ਼ ਉਹੀ ਨੇ ਜਿਨ੍ਹਾਂ ਦੇ ਕਰਜ਼ੇ ਸਰਕਾਰਾਂ ਮਾਫ ਕਰ ਰਹੀਆਂ ਨੇ, ਜਾਂ ਫਿਰ ਜਿਹੜੇ ਕਰੋੜਾਂ ਰੁਪਏ ਬੈਂਕਾਂ ਤੋਂ ਫਰਾਡ ਕਰਕੇ ਦੂਜੇ ਮੁਲਕਾਂ 'ਚ ਬੈਠੇ ਹੋਏ ਨੇ। ਕਿਸਾਨਾਂ ਨੂੰ ਆਰਥਿਕ ਤੰਗੀ ਤੋਂ ਇਸ ਕਰਕੇ ਗੁਜ਼ਰਨਾ ਪੈ ਰਿਹਾ ਹੈ ਕਿਉਂਕਿ ਸਾਡੇ ਕੁਝ ਪਾਲਿਸੀਜ਼ ਵੀ ਇਦਾਂ ਦੀਆਂ ਹੈਗੀਆਂ ਕਿ ਅਸੀਂ ਜਿਹੜਾ ਬੰਦਾ ਓਪਰੈਸਡ ਹੈ, ਜਿਹਨੂੰ ਦਬਾਇਆ ਜਾ ਸਕਦਾ ਹੈ, ਉਹਨੂੰ ਲੋਕ ਦਬਾਉਂਦੇ ਨੇ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ। ਮੈਨੂੰ ਯਾਦ ਹੈ, ਇੱਕ ਥੋੜੇ ਟਾਈਮ ਪਹਿਲਾਂ ਇੱਕ ਡਾਕੂਮੈਂਟਰੀ ਆਈ ਸੀ ਸਲੀਮ ਜਾਵੇਦ ਦੀ, ਜਿਹਨਾਂ ਨੇ ਸ਼ੋਲੇ ਲਿਖੀ ਹੈ ਫਿਲਮ।
ਹਾਂਜੀ।
ਉਹਨਾਂ ਨੇ ਉਸ ਡਾਕੂਮੈਂਟਰੀ 'ਚ ਕਿਹਾ ਸੀ ਕਿ ਇੱਕ ਮਜ਼ਦੂਰ ਦੀ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਦੇ ਦੇਣੀ ਚਾਹੀਦੀ ਹੈ। ਬਟ ਸਾਡੇ ਇੱਦਾਂ ਹੁੰਦਾ ਕਿ ਜਦ ਤੱਕ ਬੰਦਾ ਮਿੰਨਤਾਂ ਨਾ ਕਰੇ, ਇੱਕ ਇੱਕ ਹਫ਼ਤਾ ਕੰਮ ਨਾ ਕਰੇ, ਰਿਕਸ਼ੇ ਵਾਲੇ ਨੂੰ ਵੀ ਅਸੀਂ ਇਹ ਕਹੀਦਾ ਜੇ 100 ਰੁਪਇਆ ਲੱਗਣਾ ਹੈ, ਉਹਨੂੰ 80 ਰੁਪਏ ਦੇਈਦੇ ਆ, ਤੇ ਬਾਹਰ ਖਾਣ ਜਾਓ 500 ਦਾ ਬਿੱਲ ਹੁੰਦਾ, ਉਹਨੂੰ 600 ਦੀ ਦੇਈਦੀ ਕਿ 100 ਰੁਪਏ ਤੇਰੀ ਟਿੱਪ ਹੈ। ਮਜ਼ਦੂਰਾਂ ਨੂੰ ਅਸੀਂ, ਸਾਡਾ ਇਹ ਹੋ ਰਿਹਾ ਕਿ ਜਿਹੜਾ ਬੰਦਾ ਸਾਡੇ ਤੋਂ ਅਹੁਦੇ ਤੋਂ ਥੱਲੇ ਹੈ, ਸਾਡੇ ਤੋਂ ਘੱਟ ਪੜ੍ਹਿਆ ਲਿਖਿਆ ਜਾਂ ਘੱਟ ਪੈਸੇ ਕਮਾਉਂਦਾ ਹੈ, ਸੁਸਾਇਟੀ ਦੇ ਹਿਸਾਬ ਨਾਲ ਉਹਦਾ ਸਟੇਟਸ ਅਗਰ ਥੋੜ੍ਹਾ ਜਿਹਾ ਲੋ ਹੈ, ਤਾਂ ਵੱਡਾ ਵਾਲਾ ਉਹਨੂੰ ਹਮੇਸ਼ਾ ਦਬਾਉਂਦਾ ਹੈ। ਫੂਡ ਚੇਨ ਹੁੰਦੀ ਹੈ ਨਾ ਕਿ ਫੂਡ ਚੇਨ ਕੌਣ ਕਿਹਨੂੰ ਖਾਊਗਾ, ਤੇ ਇਹ ਵੀ ਸੁਸਾਇਟੀ ਦੀ ਫੂਡ ਚੇਨ ਹੀ ਹੈਗੀ ਕਿ ਕੌਣ ਕਿਹਨੂੰ ਦਬਾਉਂਦਾ। ਜੇ ਆਕਰ ਮੈਂ ਆਪਣੇ ਜੂਨੀਅਰ ਨੂੰ ਕਿਸੇ ਨੂੰ ਦਬਾ ਰਿਹਾ, ਮੇਰੇ ਉੱਪਰ ਵੀ ਮੇਰਾ ਬੌਸ ਬੈਠਾ ਜਿਹੜਾ ਮੈਨੂੰ ਕਹੂਗਾ ਗਿੱਚੀ ਤੇ ਨਹੁੰ ਦੇ ਕੇ ਕਿ ਚੱਲ ਕੰਮ ਕਰ, ਤੂੰ ਵੀ ਕੰਮ ਕਰ। ਜਿੱਦਾਂ ਦਾ ਰਵੱਈਆ ਮੇਰੇ ਨਾਲ ਹੈ, ਉਹ ਮੈਂ ਉੱਦਾਂ ਦਾ ਕਰਦਾ ਪਿਆ। ਤਾਂ ਇਹ ਚੀਜ਼ ਉਹੀ ਚੱਲਦੀ ਵੀ ਕਿ ਸਿਰਫ ਇਹਨੂੰ ਕਿਸਾਨਾਂ ਲਈ ਕਹਿ ਦੇਣਾ ਕਿ ਆਰਥਿਕ ਤੰਗੀ 'ਚ ਗੁਜ਼ਰ ਰਹੇ ਨੇ ਕਿਸਾਨ, ਇਹ ਗਲਤ ਹੋਏਗਾ। ਹਰ ਬੰਦਾ ਜਿਹੜਾ ਅੱਜ ਦੇ ਸਮੇਂ 'ਚ ਦੋ ਰੋਟੀ ਲਈ ਮਿਹਨਤ ਕਰ ਰਿਹਾ, ਉਹ ਕਿਤੇ ਨਾ ਕਿਤੇ ਆਰਥਿਕ ਤੰਗੀ ਤੋਂ ਗੁਜ਼ਰ ਰਿਹਾ।
ਕੁਝ ਕਿਸਾਨ ਹੈ ਜਿਹੜੇ ਕਰਜ਼ੇ ਦੇ ਹੇਠਾਂ ਦੱਬ ਜਾਂਦੇ ਹੈ ਤੇ ਉਹਨਾਂ ਦੇ ਵੱਲੋਂ ਸੁਸਾਈਡ ਕਰ ਲਿਆ ਜਾਂਦਾ ਹੈ।
ਹਾਂ, ਇਹਨੂੰ ਨਾ ਇਸ ਤਰੀਕੇ ਨਾਲ ਸੋਚਣਾ ਚਾਹੀਦਾ ਕਿ ਸ਼ਾਇਦ ਉਹਨਾਂ ਕੋਲ ਆਖਰੀ ਆਪਸ਼ਨ ਕੋਈ ਨਾ ਬਚਦਾ ਹੋਵੇ। ਹੁਣ ਜੇਕਰ ਇੱਕ ਕਿਸਾਨ ਨੇ ਜ਼ਮੀਨ ਗਹਿਣੇ ਰੱਖ ਕੇ ਆਪਣੀ ਧੀ ਦਾ ਵਿਆਹ ਕੀਤਾ ਹੋਣਾ, ਥੋੜ੍ਹੀ ਬਹੁਤੀ ਜ਼ਮੀਨ ਉਹਦੇ ਕੋਲ ਹੋਰ ਪਈ ਹੋਣੀ ਹੈ, ਉਹਨੇ ਉਹਦੇ ਉਹ ਤੋਂ ਜਿਹੜੇ ਪੈਸੇ ਆਏ ਹੋਣੇ, ਉਹਦੇ ਨਾਲ ਉਹਨੇ ਆਪਣੇ ਖੇਤ 'ਚ ਕੰਮ ਕਰਨ ਦਾ ਸੋਚਿਆ ਹੋਣਾ, ਮੁੱਲ ਨਹੀਂ ਮਿਲਦਾ, ਬਾਰਿਸ਼ ਆ ਜਾਂਦੀ ਹੈ, ਹੜ੍ਹ ਆ ਜਾਂਦੇ ਨੇ। ਅਸੀਂ ਦੇਖਿਆ ਜਦੋਂ ਪੰਜਾਬ 'ਚ ਪਿਛਲੇ ਸਾਲ ਹੜ੍ਹ ਆਏ, 80 ਤੋਂ 100 ਪਿੰਡ ਪੰਜਾਬ ਦੇ ਡੁੱਬ ਗਏ ਸੀ, ਉਹਨਾਂ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਹਾਲੇ ਤੱਕ। ਹਿਮਾਚਲ ਵਿੱਚ ਜਦੋਂ ਬਾੜ ਆਈ ਪਿਛਲੇ ਸਾਲ, ਸਾਰਾ ਪਾਣੀ ਰੁੜ ਕੇ ਪੰਜਾਬ ਵੱਲ ਆਇਆ, ਉੱਥੇ ਕਹਿੰਦੇ ਕਿ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਉੱਥੇ ਦੀ ਸਰਕਾਰਾਂ ਨੇ ਆਪਦੇ ਅਧਿਕਾਰੀਆਂ ਦੀਆਂ ਤਨਖਾਹਾਂ ਲੇਟ ਕਰਤੀਆਂ ਕਿ ਜਿਹੜੀ ਤੁਹਾਨੂੰ ਤਨਖਾਹ ਅਸੀਂ ਪਹਿਲੀ ਤਰੀਕ ਦਿੰਦੇ ਸੀਗੇ, ਉਹ ਤੁਹਾਨੂੰ ਲੇਟ ਦੇਵਾਂਗੇ, ਤਾਂ ਕਿ ਜਿਹੜਾ ਸਰਕਾਰ ਤੇ ਬੋਝ ਪੈਦਾ ਹੁੰਦਾ ਉਹ ਨਾ ਹੋਵੇ। ਇਸ ਕਰਕੇ ਖੁਦਕੁਸ਼ੀ ਕਿਸਾਨ ਵੀ ਕਰ ਰਹੇ ਨੇ, ਬੱਚੇ ਜਿਹੜੇ ਪੇਰੈਂਟਸ ਦੇ ਪ੍ਰੈਸ਼ਰ ਥੱਲੇ ਦੱਬੇ ਹੋਏ ਨੇ। ਤੁਹਾਨੂੰ ਮੈਂ ਅਗਰ ਇੱਕ ਹੁਣੇ ਦੀ ਇੱਕ ਰਿਪੋਰਟ ਦੱਸਾਂ, ਇੱਕ ਰਿਪੋਰਟ ਕਹਿੰਦੀ ਹੈ ਕਿ ਇੰਡੀਆ ਵਿੱਚ ਸੁਸਾਈਡ ਸਟੂਡੈਂਟਸ ਵੱਧ ਕਰ ਰਹੇ ਆ, ਹੋਰ ਕੋਈ ਲੋਕ ਘੱਟ ਕਰ ਰਹੇ ਨੇ। ਬਹੁਤ ਪਤਾ ਨਹੀਂ ਉਸ ਬੰਦੇ ਦੇ ਅੰਦਰ ਕੀ ਹੋਣਾ ਸੁਸਾਈਡ ਕਰਨਾ। ਅਗਰ ਅਸੀਂ ਸੋਚਿਆ ਨਾ ਕਿ ਕੋਈ ਬੰਦਾ ਆਪਣੀ ਜਾਨ ਦੇਣ ਨੂੰ ਉਤਾਵਲਾ ਹੋ ਚੁੱਕਿਆ ਜਾਂ ਉਹਦੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੈਗਾ, ਇਹ ਨਹੀਂ ਹੈਗਾ ਕਿ ਉਹਨੇ ਅੱਜ ਸੋਚਿਆ ਮੈਂ ਆਪਣੀ ਜਾਨ ਦੇਣੀ ਹੈ। ਕਿੰਨੇ ਦਿਨਾਂ ਤੋਂ ਆਪਣੇ ਮਨ ਨਾਲ ਲੜਦਾ ਪਿਆ ਹੋਣਾ ਕਿ ਮੈਂ ਹਾਂ, ਜਿਵੇਂ ਕਹਿੰਦਾ ਨਾ ਕੋਈ ਗਲਤ ਕੰਮ ਦੀ ਪਲੈਨਿੰਗ ਹੁੰਦੀ ਹੈ, ਉਹ ਪਲੈਨਿੰਗ ਇਹ ਨਹੀਂ ਹੁੰਦੀ ਕਿ ਸਵੇਰੇ ਉੱਠੇ ਚੱਲ ਮੈਂ ਕਿਸੇ ਦਾ ਕਤਲ ਕਰਨਾ।
ਉਹਨੂੰ ਕਿੰਨਾ ਚੀਜ਼ ਸੋਚਣੀ ਪੈਂਦੀ ਹੈ, ਰੇਕੀ ਕਰਦਾ ਬੰਦਾ, ਸਾਰਾ ਕੁਝ ਦੇਖਦਾ, ਫਿਰ ਕਤਲ ਕਰਦਾ। ਤੇ ਵੀ ਜਿਹੜੇ ਸੁਸਾਈਡ ਕਰ ਰਹੇ ਨੇ, ਚਾਹੇ ਉਹ ਸਟੂਡੈਂਟਸ ਨੇ, ਕਿਸਾਨ ਨੇ, ਇਹ ਨਹੀਂ ਹੈਗਾ ਕਿ ਉਹ ਅੱਜ ਉੱਠੇ, ਉਹਨਾਂ ਨੇ ਮਨ 'ਚ ਸੋਚਿਆ ਹਾਂ ਮੈਂ ਅੱਜ ਆਪਣੀ ਜ਼ਿੰਦਗੀ ਖਤਮ ਕਰ ਲੈਣੀ ਹੈ, ਇਸ ਕਰਜ਼ੇ ਤੋਂ ਮੈਂ ਮੁਕਤ ਹੋ ਜਾਣਾ। ਉਹਨਾਂ ਦੇ ਮਾਈਂਡ 'ਚ ਪਿਛਲੀ ਆਪਣੀ ਸਾਰੀ ਜ਼ਿੰਦਗੀ ਵੀ ਚੱਲਦੀ ਹੈ ਕਿ ਮੇਰੇ ਜਾਣ ਤੋਂ ਬਾਅਦ ਕੀ ਕੁਝ ਹੋਊਗਾ, ਕਿ ਮੈਂ ਇੰਨਾ ਕੁਝ ਸਹਿ ਰਿਹਾ। ਅਗਰ ਬੱਚੇ ਦੀ ਗੱਲ ਕਰਾਂ, ਬੱਚਾ ਕਿੰਨਾ ਪ੍ਰੈਸ਼ਰ ਸਹਿੰਦਾ। ਰਾਜਸਥਾਨ ਦਾ ਇੱਕ ਸ਼ਹਿਰ ਹੈ ਕੋਟਾ, ਇੱਕ ਉਹਦੇ ਵੈਬ ਸੀਰੀਜ਼ ਵੀ ਬਣੀ ਹੈ ਕੋਟਾ ਫੈਕਟਰੀ। ਉਹ ਵਾਕਈ ਫੈਕਟਰੀ ਹੈ ਕਿ ਉੱਥੇ ਸਿਰਫ ਕਹਿੰਦੇ ਨਾ ਮਿੱਟੀ, ਕੱਚੀ ਮਿੱਟੀ ਭੇਜੀ ਜਾਂਦੀ ਹੈ, ਜਾਂ ਤਾਂ ਉਹ ਕੁਝ ਬਣ ਕੇ ਨਿਕਲਦੇ ਨੇ ਜਾਂ ਖਰਾਬ ਨੂੰ ਡਿਸਕਾਰਡ ਕਰ ਦਿੱਤਾ ਜਾਂਦਾ ਜੀ ਕਿ ਇਹ ਖਰਾਬ ਹੈਗੀ। ਇਸ ਕਰਕੇ ਹਰ ਉਹ ਬੰਦੇ ਜਿਹੜੇ ਕਿਸਾਨ ਖੁਦਕੁਸ਼ੀ ਕਰ ਰਹੇ ਨੇ, ਸਰਕਾਰਾਂ ਨੂੰ ਇੱਕ ਇਹ ਵੀ ਸੋਚਣਾ ਚਾਹੀਦਾ ਕਿ ਮੈਂਟਲ ਹੈਲਥ ਤੇ ਕੰਮ ਕਰਨ ਦੀ ਬਹੁਤ ਲੋੜ ਹੈ। ਬੰਦੇ ਕਹਿੰਦੇ ਨਾ ਫਿਜ਼ੀਕਲੀ ਫਿਟ ਹੋਣਾ, ਅਸੀਂ ਫਿਜ਼ੀਕਲੀ ਫਿਟ ਹੋਣਾ, ਅਸੀਂ ਚੈਸਟ ਬਣਾ ਲੈਣੀ ਹੈ, ਉਸ ਬਣਾ ਲੈਣੇ, ਕੁੜੀਆਂ ਮੁੰਡੇ, ਲੱਕ ਪਤਲਾ ਹੋਣਾ ਚਾਹੀਦਾ ਹੈ, ਮੂੰਹ ਪਤਲਾ ਹੋਣਾ ਚਾਹੀਦਾ ਹੈ। ਤੁਸੀਂ ਵੀ ਕਦੇ ਕਦੇ ਸੋਚਦੇ ਹੋਣਗੇ ਕਿ ਮੈਂ ਬਿਲਕੁਲ ਫਿਟ ਹੋਣਾ ਮੈਂ, ਹਨਾ। ਹਰ ਮੇਰੇ ਮਨ 'ਚ ਵੀ ਖਿਆਲ ਆਉਂਦਾ, ਤੁਹਾਡੇ 'ਚ ਹੁੰਦਾ, ਸਾਡੇ ਕੈਮਰਾਮੈਨ ਦੇ ਵੀ ਖਿਆਲ ਆਉਂਦਾ ਹੋਣਾ ਕਿ ਅਸੀਂ ਫਿਟ ਹੋਣਾ ਪੂਰੇ ਫਿਜ਼ੀਕਲੀ। ਕਦੇ ਅਸੀਂ ਇਹ ਨਹੀਂ ਸੋਚਣਾ ਮੈਂ ਮਾਨਸਿਕ ਤਣਾਅ ਤੋਂ ਕਿਵੇਂ ਦੂਰੀ, ਆਪਣੇ ਆਪ ਨੂੰ ਕਿਵੇਂ ਕੰਟਰੋਲ ਕਰਕੇ ਰੱਖਾਂ। ਤੁਸੀਂ ਕਦੇ ਸੋਚਿਆ ਮੈਂ ਕਿ ਮੈਨੂੰ ਜਿਹੜਾ ਮਾਨਸਿਕ ਤਣਾਅ ਮੇਰੇ ਦਿਮਾਗ ਪੈਦਾ ਹੁੰਦਾ ਸਿਰ 'ਚ, ਉਹਨੂੰ ਕਿਵੇਂ ਕੰਟਰੋਲ ਕਰਾਂ? ਤੁਸੀਂ ਕਦੇ ਸੋਚਿਆ? ਕਿਉਂਕਿ ਸਾਨੂੰ ਸਿਖਾਇਆ ਵੀ ਨਹੀਂ ਗਿਆ ਉਹ ਕਦੇ। ਛੋਟੇ ਹੁੰਦੇ ਜਦੋਂ ਅਸੀਂ ਰੋਈਦਾ ਸੀ, ਮੰਨ ਲਓ ਮੁੰਡਾ ਰੋਂਦਾ, ਉਹਨੂੰ ਕਹਿੰਦਾ ਤੂੰ ਕਿਉਂ ਰੋਂਦਾ ਪਿਆ, ਤੂੰ ਮੁੰਡਾ, ਤੂੰ ਰੋਣਾ। ਉਹ ਚੀਜ਼ ਭਰੀ ਜਾਂਦੀ ਪਈ ਹੈ। ਕੋਈ ਬੰਦਾ ਜੇਕਰ ਆਪਣੇ ਇਮੋਸ਼ਨਸ ਜ਼ਾਹਿਰ ਕਰੇ ਕਿਸੇ ਦੇ ਸਾਹਮਣੇ, ਉਹਨੂੰ ਕਮਜ਼ੋਰ ਸਮਝਿਆ ਜਾਂਦਾ। ਕੁੜੀਆਂ ਕੋਲ ਅਥਾਰਟੀ ਹੁੰਦੀ ਹੈ ਕਿ ਉਹ ਦੱਸ ਸਕਦੀਆਂ ਆਪਣੀ ਸਹੇਲੀਆਂ ਨੂੰ, ਆਪਣੇ ਦੋਸਤਾਂ ਨੂੰ, ਪੇਰੈਂਟਸ ਨੂੰ ਦੱਸ ਸਕਦੀਆਂ। ਜਿਹੜੇ ਕਿਸਾਨ ਅੱਜ ਜਾਂ ਬੱਚੇ ਅੱਜ ਸੁਸਾਈਡ ਵੱਲ ਜਾ ਰਹੇ ਨੇ ਜਾਂ ਇਹ ਜਿਹੜਾ ਅੰਕੜਾ ਵੱਧਦਾ ਜਾ ਰਿਹਾ, ਇਹਦੇ ਲਈ ਇਹ ਸੋਚਣ ਦੀ ਲੋੜ ਹੈ ਕਿ ਸਾਨੂੰ ਆਪਣੇ ਕੰਟਰੀ ਦੀ ਮੈਂਟਲ ਹੈਲਥ ਸੁਧਾਰਨ ਵਾਸਤੇ ਵੀ ਕੰਮ ਕਰਨਾ ਚਾਹੀਦਾ। ਫਿਟਨੈਸ ਫਰੀਕ ਅਸੀਂ ਜ਼ਰੂਰ ਵੱਧਦੇ ਪਏ ਹਾਂ, ਫਿਟਨੈਸ ਜੋ ਬਿਜ਼ਨਸ ਹੈ ਫਿਟਨੈਸ ਬ੍ਰਾਂਡ ਦਾ ਬਹੁਤ ਵੱਡਾ ਹੈ, ਪਰ ਦਿਮਾਗ ਦੀ ਹਾਲਤ ਸਹੀ ਹੋਊਗੀ, ਬੰਦਾ ਪੋਜ਼ਿਟਿਵ ਨੈਗੇਟਿਵ ਦੋਨੇ ਸੋਚ ਕੇ ਜੇਕਰ ਅੱਗੇ ਕੰਮ ਕਰੂਗਾ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਕਿਸਾਨ, ਕੋਈ ਸਟੂਡੈਂਟ, ਕੋਈ ਘਰ ਵਾਲਾ ਆਪਣੀ ਘਰ ਵਾਲੀ ਤੋਂ ਤੰਗ ਹੋ ਕੇ, ਕੋਈ ਘਰ ਵਾਲੀ ਆਪਣੇ ਘਰ ਵਾਲੇ ਤੋਂ ਤੰਗ ਹੋ ਕੇ ਕਦੇ ਸੁਸਾਈਡ ਕਰੂਗੀ। ਇਹ ਬਹੁਤ ਸੋਚਣ ਦੀ ਲੋੜ ਹੈ ਕਿ ਬਚਪਨ ਤੋਂ ਸਾਡੀ ਅਪਬ੍ਰਿੰਗਿੰਗ ਕਿੱਦਾਂ ਦੀ ਕਰਾਈ ਗਈ ਹੈ। ਜੇਕਰ ਅਸੀਂ ਹਮੇਸ਼ਾ ਤੋਂ ਇਹੀ ਸੋਚਿਆ ਆਪਣੇ ਇਮੋਸ਼ਨਸ ਨੂੰ ਦਬਾ ਕੇ ਰੱਖਣਾ ਹੈ, ਦਿਲ ਦੀ ਗੱਲ ਦਿਲ 'ਚ ਰਹਿਣ ਦੇਣੀ ਹੈ, ਦਿਮਾਗ ਤੇ ਜਿਹੜਾ ਬੋਝ ਪੈਂਦਾ ਪਿਆ ਪੈਣ ਦੋ, ਪੇਰੈਂਟਸ ਵੱਲੋਂ ਵੀ ਬੋਝ ਪਾਇਆ ਜਾ ਰਿਹਾ ਹੈ ਕਿ ਤੂੰ 90% ਹੀ ਲੈਣੇ ਹੈ, ਫੈਮਿਲੀ ਵੱਲੋਂ ਵੀ ਬੋਝ ਪਾਇਆ ਜਾ ਰਿਹਾ ਹੈ ਕਿ ਫਲਾਣੇ ਦੀ ਤਨਖਾਹ ਜੇਕਰ 40,000 ਹੈ ਤਾਂ ਤੇਰੀ 50 ਹੀ ਹੋਣੀ ਚਾਹੀਦੀ ਹੈ, ਜੇ ਫਲਾਣੇ ਦੀ ਕੁੜੀ ਉਹਨਾਂ ਦੇ ਘਰੇ ਵਿਆਹੀ ਹੈ, ਉਹਨਾਂ ਦੀ ਇੰਨੀਆਂ ਗੱਡੀਆਂ, ਇੰਨੀ ਪੈਲੀ ਹੈ, ਤੇ ਤੈਨੂੰ ਵੀ ਮੈਂ ਉੱਥੇ ਵਿਆਹਣਾ ਜਿੱਥੇ ਪੈਲੀ ਵੱਧ ਹੋਵੇ। ਹਰ ਸਾਨੂੰ ਓਪੋਜ਼ਿਟ ਜੈਂਡਰ ਅਸੀਂ ਹੈਗੇ ਹਾਂ, ਮੇਲ ਫੀਮੇਲ, ਤਾਂ ਸਾਨੂੰ ਆਪਣੇ ਆਪਣੇ ਪ੍ਰੋਬਲਮਸ ਨਾਲ ਗੁਜ਼ਰਨਾ ਪੈਂਦਾ, ਬਟ ਸਾਨੂੰ ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਪੁੱਛਦੇ ਨੇ ਹਾਂ ਭਾਈ ਕੀ ਹੋਇਆ ਤੈਨੂੰ। ਜੇਕਰ ਅਸੀਂ ਆਪਣੇ ਕਿਸੇ ਦੋਸਤ ਨੂੰ ਗੱਲ ਦੱਸੀਏ, ਅੱਗੋਂ ਕੀ ਕਹੂਗਾ, ਛੱਡ ਯਾਰ ਚੱਲ ਬਹਿੰਦੇ ਆਪਾਂ, ਕਹਿੰਦੇ ਨਾ ਅਕਸਰ, ਉਹਨੂੰ ਵੀ ਪਤਾ ਮੇਰੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਜੇਕਰ ਮੈਂਟਲ ਹੈਲਥ ਤੇ ਜ਼ੋਰ ਦਿੱਤਾ ਜਾਊਗਾ, ਇਹ ਸੁਸਾਈਡ ਆਉਣ ਵਾਲੇ ਸਮੇਂ 'ਚ ਨਹੀਂ ਹੋਣਗੇ।
ਤੇ ਜਿਵੇਂ ਕਿਹਾ ਜਾਂਦਾ ਹੈ ਕਿ ਝੋਨਾ ਪੰਜਾਬ ਦੀ ਫਸਲ ਨਹੀਂ ਹੈ, ਤਾਂ ਫਿਰ ਪੰਜਾਬ ਦੇ ਕਿਸਾਨ ਹੈ ਜਿਹੜੇ ਇਸ ਤੇ ਜ਼ੋਰ ਕਿਉਂ ਦਿੰਦੇ ਆ?
ਜ਼ੋਰ ਸ਼ਾਇਦ ਇਸ ਕਰਕੇ ਵੀ ਦੇ ਸਕਦੇ ਕਿ ਜ਼ਿਮੀਂਦਾਰ ਜਿਹੜੇ ਹੈਗੇ ਨੇ, ਜਿਨ੍ਹਾਂ ਕੋਲ ਜ਼ਿਆਦਾ ਜ਼ਮੀਨ ਹੈਗੀ ਹੈ, ਉਹਨਾਂ ਨੇ ਤਾਂ ਅੱਗੇ ਕੰਮ ਹੀ ਰੱਖੇ ਹੁੰਦੇ ਨੇ ਕੰਮ ਕਰਨ ਵਾਸਤੇ, ਨੂੰ ਆਪਾਂ ਪ੍ਰਵਾਸੀ ਕਹਿ ਲੈਂਦੇ ਹਾਂ, ਦੂਸਰੇ ਸਟੇਟ ਤੋਂ ਜਿਹੜੇ ਆ ਕੇ ਕੰਮ ਕਰ ਰਹੇ ਨੇ। ਬਹੁਤ ਘੱਟ ਉਹ ਪੰਜਾਬੀ ਕਿਸਾਨ ਆਪ ਨੇ ਜਿਹੜੇ ਆਪ ਝੋਨਾ ਲਗਾ ਰਹੇ ਨੇ। ਇਹ ਸਾਡੀ ਪੰਜਾਬ ਦੀ ਫਸਲ ਹਾਂ ਬਿਲਕੁਲ ਨਹੀਂ ਹੈਗੀ, ਕਿਉਂਕਿ ਸਾਡੇ ਪੰਜਾਬ 'ਚ ਪਾਣੀ ਹੈ ਨਹੀਂ। ਕਿੰਨਾ ਪਾਣੀ ਲੱਗਦਾ? ਤੁਹਾਨੂੰ ਮੈਂ ਇੱਕ ਜੇ ਗੱਲ ਸਾਡੀ ਥੋੜੀ ਆਫ ਟੌਪਿਕ ਹੋ ਸਕਦੀ ਹੈ, ਅੱਜ ਤੋਂ 20 ਸਾਲ ਪਹਿਲਾਂ ਤੱਕ ਚਾਈਨਾ ਦੁਨੀਆ ਦਾ ਸਭ ਤੋਂ ਜ਼ਿਆਦਾ ਚਾਵਲ ਪੈਦਾ ਕਰਨ ਵਾਲਾ ਮੁਲਕ ਸੀ। ਪੂਰੀ ਦੁਨੀਆ 'ਚ ਚਾਵਲ ਸਪਲਾਈ ਕਰਦਾ ਸੀ ਚਾਈਨਾ, ਪਰ ਉਹਨੂੰ ਪਤਾ ਲੱਗ ਗਿਆ ਕਿ ਮੇਰਾ ਤਾਂ ਪਾਣੀ ਘਟਦਾ ਪਿਆ, ਅੰਡਰਗਰਾਉਂਡ ਵਾਟਰ, ਉਹਨੇ ਚਾਵਲ ਪੈਦਾ ਕਰਨੇ ਬੰਦ ਕਰ ਦਿੱਤੇ। ਉਹ ਦੂਸਰੇ ਮੁਲਕਾਂ ਤੋਂ ਲੈ ਰਿਹਾ। ਕਹਿੰਦਾ ਜਿਹੜਾ ਮੈਨੂੰ ਪੈਸਾ ਉੱਥੇ ਲਗਾਉਣਾ ਪੈਂਦਾ ਸੀ, ਉਹ ਤੋਂ ਸਸਤਾ ਮੈਨੂੰ ਦੂਜੇ ਮੁਲਕਾਂ ਤੋਂ ਪੈ ਰਿਹਾ, ਮੈਂ ਆਪ ਕਿਉਂ ਪੈਦਾ ਕਰਾਂ? ਉਹਨਾਂ ਨੂੰ ਗੇਮ ਸਮਝ ਆ ਗਈ ਨਾ ਕਿ ਸਾਡਾ ਜੇਕਰ ਪਾਣੀ ਖਤਮ ਹੋ ਜਾਊਗਾ, ਅਸੀਂ ਬੰਦਿਆਂ ਨੂੰ ਦੇਣਾ ਕੀ ਹੈ? ਕਿਉਂ ਨਲਕਿਆਂ ਦਾ ਪਾਣੀ ਬੰਦ ਹੁੰਦਾ ਜਾ ਰਿਹਾ? ਬਿਸਲੇਰੀ ਦੀ ਬੋਟਲ ਇੱਕ 20 ਰੁਪਏ ਦੀ ਵੀ ਆਉਂਦੀ ਹੈ, ਇੱਕ 2000 ਦੀ ਵੀ ਆਉਂਦੀ ਹੈ, ਕਹਿੰਦੇ ਉਹ 'ਚ ਮਿਨਰਲ ਜ਼ਿਆਦਾ ਨੇ। ਹਾਂ, ਝੋਨਾ ਸਾਡੀ ਫਸਲ ਨਹੀਂ ਹੈਗਾ। ਸਾਨੂੰ ਕਿਸਾਨਾਂ ਨੂੰ ਇੰਨਾ ਸਮਰੱਥ ਬਣਾਉਣਾ ਪੈਣਾ ਹੈ ਕਿ ਉਹ ਵੱਖਰੀ ਤਰੀਕੇ ਦੀ ਫਸਲ ਪੈਦਾ ਕਰ ਸਕਣ। ਅੱਜ ਕੱਲ੍ਹ ਇਹ 2 ਦਿਨ ਲੁਧਿਆਣੇ ਵਿੱਚ ਕਿਸਾਨ ਮੇਲਾ ਲੱਗਣਾ, ਉੱਥੇ ਨਵੀਆਂ ਤਰੀਕਾ ਟੈਕਨੀਕ ਸਿਖਾਈਆਂ ਜਾਣਗੀਆਂ ਕਿ ਹੋਰ ਕਿਹੜੀਆਂ ਚੀਜ਼ਾਂ ਆਪਾਂ ਪੈਦਾ ਕਰ ਸਕਦੇ ਆ। ਸਰਕਾਰਾਂ ਨੂੰ ਚਾਹੀਦਾ ਇਦਾਂ ਦੀ ਫਾਰਮਿੰਗ ਨੂੰ ਪ੍ਰਮੋਟ ਕਰੇ ਕਿ ਤੁਸੀਂ ਇੱਕੋ ਲੈਅ ਨੂੰ ਛੱਡ ਕੇ ਥੋੜਾ ਡਿਫਰੈਂਟ ਲੈਅ ਲੈ ਕੇ ਦੇਖੋ, ਜਿਹੜੀ ਚੀਜ਼ ਨਾਲ ਫਾਇਦਾ ਹੋਵੇ। ਡਰੈਗਨ ਫਰੂਟ ਹੈ, ਉਹ ਬਹੁਤ ਮਹਿੰਗਾ ਵਿਕਦਾ, ਹਾਲਾਂਕਿ ਉਹਨੂੰ ਟਾਈਮ ਬਹੁਤ ਲੱਗਦਾ, ਟਾਈਮ ਲੱਗਦਾ ਉਸਨੂੰ ਪੈਦਾ ਕਰਨ ਵਿੱਚ, ਬਟ ਉਹਦਾ ਜਿਹੜਾ ਜਦੋਂ ਅਸੀਂ ਉਸ ਚੀਜ਼ ਨੂੰ ਵੇਚਣ ਜਾਂਦੇ ਹਾਂ, ਬਹੁਤ ਮਹਿੰਗਾ ਵਿਕਦਾ।
ਹਾਂਜੀ ਹਾਂਜੀ।
ਮੈਡੀਸਨਲ ਹਰਬਸ ਹੈ, ਅਸ਼ਵਗੰਧਾ ਹੈ, ਗੋਕਸ਼ੂਰ ਹੈ, ਗਿਲੋ ਹੈ। ਜਦੋਂ ਕਹਿੰਦੇ ਨਾ ਸੈੱਲ ਘਟ ਗਏ, ਗਲੋ ਦਾ ਪਾਣੀ ਪੀਓ, ਉਹ ਚੀਜ਼ਾਂ ਮਿਲਦੀਆਂ ਨਹੀਂ ਸਾਨੂੰ, ਫਿਰ ਬੜੀਆਂ ਔਖੀਆਂ ਚੀਜ਼ਾਂ ਲੱਭ ਲੁੱਭ ਕੇ ਲੈਣੀਆਂ ਪੈਂਦੀਆਂ। ਇੱਧਰ ਹੀ ਜਿਹੜੀ ਮੈਡੀਸਨਲ ਪਲਾਂਟ ਨੇ, ਇਹਨਾਂ ਵੱਲ ਵਧਾਉਣਾ ਚਾਹੀਦਾ ਤਾਂ ਕਿ ਲੋਕੀ ਝੋਨਾ ਛੱਡ ਕੇ ਦੂਜੇ ਪਾਸੇ ਜੇਕਰ ਜਾਣਗੇ, ਉਹਨਾਂ ਨੂੰ ਸਮਝ ਆਊਗਾ ਕਿ ਹਾਂ, ਅਸੀਂ ਇਹ ਚੀਜ਼ ਵੀ ਕਰ ਸਕਦੇ ਹਾਂ। ਇਸ ਕਰਕੇ ਝੋਨਾ ਸਾਡਾ ਨਹੀਂ ਹੈ। ਕੁਝ ਇੱਥੇ ਗਲਤੀ ਇਹ ਵੀ ਹੈਗੀ ਹੈ ਕਿ ਸਾਡੇ ਜਿਹੜੇ ਇੰਡਸਟਰੀਅਲਿਸਟ ਨੇ ਪੰਜਾਬ ਦੇ, ਜਿਹੜੀ ਚਾਵਲ ਸਾਡਾ ਇਸਤੇਮਾਲ ਹੋਣਾ ਚਾਹੀਦਾ, ਉਹ ਹੁੰਦਾ ਨਹੀਂ ਪਿਆ। I don't think ਕਿ ਜਿਹੜੇ ਚਾਵਲ ਅਸੀਂ ਪੰਜਾਬ 'ਚ ਖਾ ਰਹੇ ਹਾਂ, ਉਹ ਪੰਜਾਬ ਦੇ ਖੇਤਾਂ ਦੇ ਹੀ ਹੋਣਗੇ। ਬਹੁਤ ਟਾਈਮ ਪਹਿਲਾਂ ਤੁਸੀਂ ਕ੍ਰਿਮਿਕਾ ਬ੍ਰਾਂਡ ਬਾਰੇ ਸੁਣਿਆ ਹੋਣਾ, ਕ੍ਰਿਮਿਕਾ ਦਾ ਇੱਕ ਬ੍ਰਾਂਡ ਹੈ। ਜਦੋਂ ਮੈਕਡੋਨਲਡਸ ਨੇ ਪੰਜਾਬ ਵਿੱਚ ਐਂਟਰੀ ਕਰਨੀ ਸੀ, ਉਹਨਾਂ ਨੂੰ ਜ਼ਾਹਿਰ ਜਿਹੀ ਗੱਲ ਹੈ, ਉਹਨੂੰ ਕਣਕ ਤਾਂ ਪੰਜਾਬ ਦੀ ਦੇਣੀ ਚਾਹੀਦੀ ਹੈ ਨਾ, ਜਿਹਦੇ ਨਾਲ ਉਹ ਆਪਣਾ ਬੰਦ ਬਣਾ ਸਕਣ।
ਹਾਂਜੀ।
ਉਹ ਬੰਦ ਉਹਨਾਂ ਨੂੰ ਕਣਕ ਕਿਹੜੀ ਪਸੰਦ ਆਈ ਸੀ? ਮਹਾਰਾਸ਼ਟਰ ਦੀ ਪਸੰਦ ਆਈ ਸੀ। ਇਹ ਖੁਦ ਕ੍ਰਿਮਿਕਾ ਦੀ ਫਾਊਂਡਰ ਨੇ ਇੱਕ podcast ਦੌਰਾਨ ਕਿਹਾ ਸੀ ਕਿ 6-8 ਮਹੀਨੇ ਉਹਨਾਂ ਨੇ ਹਰ ਸਟੇਟ ਦੀ ਕਣਕ ਨਾਲ ਉਹ ਬਣਿਆ ਬੰਨ ਟਰਾਈ ਕਰਕੇ ਦੇਖਿਆ, ਉਹਨਾਂ ਨੂੰ ਫਿਰ ਪਸੰਦ ਆਇਆ ਉਧਰ ਦਾ, ਮਹਾਰਾਸ਼ਟਰ ਦਾ।
ਲੁਧਿਆਣੇ ਦਾ ਬ੍ਰਾਂਡ, ਪੰਜਾਬ ਦੀ ਉਹ ਐਂਟਰਪ੍ਰੈਨਰ ਜਿਹੜੀ ਕੰਮ ਕਰ ਰਹੀ ਹੈ, ਉਹ ਮਹਾਰਾਸ਼ਟਰ ਤੋਂ ਕਣਕ ਲੈਂਦੀ ਪਈ ਹੈ ਮੈਕਡੋਨਲਡਸ ਨੂੰ ਦੇਣ ਵਾਸਤੇ। ਤੁਸੀਂ ਦੇਖੋ ਕਿੰਨੀ ਤਰਾਸਦੀ ਵਾਲੀ ਗੱਲ ਹੈ ਪੰਜਾਬ ਦੇ ਕਿਸਾਨਾਂ ਵਾਸਤੇ। ਇਸ ਕਰਕੇ ਨਵੀਆਂ ਤਕਨੀਕਸ, ਨਵੀਆਂ ਫਸਲਾਂ ਚਾਹੀਦੀ ਹੈ ਸਰਕਾਰਾਂ ਪ੍ਰਮੋਟ ਕਰਨ, ਉਹਨਾਂ ਤੇ ਵੱਧ ਸਬਸਿਡੀ ਦੇਣ, ਤੇ ਕਿਸਾਨਾਂ ਨੂੰ ਵੀ ਲਾਲਚ ਹੋਊਗਾ ਨਾ ਕਿ ਹਾਂ, ਜੇਕਰ ਝੋਨੇ ਤੋਂ ਸਾਨੂੰ ਇੰਨਾ ਪੈਸਾ ਬਚਦਾ ਪਿਆ, ਦੂਸਰੀ ਫਸਲ ਲਾਵਾਂਗੇ ਤਾਂ ਇੰਨਾ ਬਚੂਗਾ, ਉਹ ਆਪੇ ਉਹਦੇ ਵੱਲ ਜਾਣਗੇ, ਕਿਉਂ ਨਹੀਂ ਜਾਣਗੇ?
ਤੇ ਜਿਵੇਂ ਡਰੈਗਨ ਫਰੂਟ ਇਸ ਟਾਈਮ ਚਰਚਾ ਦੇ ਵਿੱਚ ਹੈ, ਤਾਂ ਕੀ ਸੱਚੀ ਨੂੰ ਇਹਦੀ ਖੇਤੀ ਕਰਨ ਦੇ ਨਾਲ ਕਿਸਾਨ ਹੈ ਜਿਹੜੇ ਲੱਖਪਤੀ ਹੋ ਸਕਦੇ ਆ?
ਬਹੁਤ ਪ੍ਰੀਮੀਅਮ ਫਰੂਟ ਹੈ ਇਹ, ਮਤਲਬ ਆਮ ਬੰਦਾ ਨਹੀਂ ਖਾਂਦਾ ਇਹਨੂੰ। ਜੇਕਰ ਕੋਈ ਆਮ ਬੰਦਾ ਖਾਂਦਾ, ਉਦੋਂ ਹੀ ਖਾਂਦਾ ਜਦੋਂ ਵਿਆਹ ਸ਼ਾਦੀਆਂ 'ਚ ਲੱਗਿਆ ਹੁੰਦਾ। ਮਤਲਬ ਅਸੀਂ ਕਦੇ ਕਦੇ ਕਦਾਈ ਹੋਣਾ ਕਿ ਅਸੀਂ ਕਿਹਾ ਹੋਵੇ ਕਿਸੇ ਨੂੰ ਬਈ ਡਰੈਗਨ ਫਰੂਟ ਦੇ ਦੇ, ਜਾਂ ਰੇਹੜੀ ਤੇ ਕੋਈ ਡਰੈਗਨ ਫਰੂਟ ਲੈ ਕੇ ਗਿਆ ਹੋਵੇ। ਮੈਨੂੰ ਨਹੀਂ ਲੱਗਦਾ ਕੋਈ ਰੇਹੜੀਆਂ ਤੇ ਡਰੈਗਨ ਫਰੂਟ ਵੇਚਦਾ ਹੋਣਾ। ਮੈਂ ਤਾਂ ਨਹੀਂ ਕਦੇ ਆਪਣੇ ਦੇਖਿਆ ਹਾਲ ਤੱਕ, ਤੁਸੀਂ ਦੇਖਿਆ ਹੋਇਆ ਤਾਂ ਤੁਸੀਂ ਦੱਸ ਦਿਓ। ਤੇ ਉਹੀ ਨਾ, ਇਹਨੂੰ ਇੱਦਾਂ ਦੇ ਫਰੂਟ ਖਾਣ ਵਾਲੇ ਬੰਦੇ ਘੱਟ ਬੜੇ ਹੁੰਦੇ ਨੇ। ਹੁਣ ਜਿਹੜੀ ਚੀਜ਼ ਵਧੀਆ ਤਰੀਕੇ ਨਾਲ ਪੈਦਾ ਹੋਈ ਹੈ, ਆਰਗੈਨਿਕ ਹੈ, ਸਾਨੂੰ ਪਤਾ ਹੈ ਇਹਨਾਂ ਨੂੰ ਖਾਣਾ ਹੀ ਅਮੀਰ ਬੰਦਿਆਂ ਨੇ ਹੈ, ਜ਼ਾਹਿਰ ਜਿਹੀ ਗੱਲ ਹੈ ਉਹਦੇ ਨਾਲ ਕਿਸਾਨਾਂ ਨੂੰ ਫਾਇਦਾ ਵੱਧ ਹੋ ਸਕਦਾ। ਤੇ ਪਰ ਇਹ ਜ਼ਰੂਰੀ ਨਹੀਂ ਕਿ ਉਹ ਥੋੜ੍ਹੀ ਫਸਲ ਤੋਂ ਹੀ ਲੱਖਪਤੀ ਬਣ ਜਾਣਗੇ, ਇਹ ਓਵਰ ਦਾ ਟਾਈਮ ਗੱਲ ਹੁੰਦੀ ਹੈ। ਜੇਕਰ ਹੁਣ ਟਰਾਈ ਕਰਨਗੇ, ਇਹਨੂੰ 10 ਤੋਂ 12 ਮਹੀਨੇ ਲੱਗ ਜਾਂਦੇ ਨੇ ਪੱਕਣ ਵਿੱਚ, ਧਿਆਨ ਰੱਖਣਾ ਪੈਂਦਾ ਪੂਰਾ, ਇੱਕ ਪ੍ਰੋਪਰ ਸਿਸਟਮ ਹੁੰਦਾ ਕਿਵੇਂ ਉਹਨੂੰ ਲਗਾਉਣਾ ਹੈ, ਕਿਵੇਂ ਬਾਂਸ ਤੇ ਉਹਨਾਂ ਨੂੰ ਲਗਾਉਣਾ, ਪ੍ਰੋਪਰ ਡਿਸਟੈਂਸ ਮੇਨਟੇਨ ਕਰਕੇ ਰੱਖਣਾ ਇੱਕ ਬਾਂਸ ਦੂਜੇ ਬਾਂਸ ਵਿੱਚ ਜਿੱਥੇ ਉਹ ਲੱਗੇਗਾ। ਟਾਈਮ ਦੀ ਗੱਲ ਹੈ, ਇੱਕ ਬਲੀਫ ਦੀ ਗੱਲ ਹੈ ਕਿ ਹਾਂ ਜਦੋਂ ਇਹ ਚੀਜ਼ ਬਣ ਜਾਏਗੀ। ਸਬਰ ਦੀ ਵੀ ਗੱਲ ਰੱਖਣੀ ਪੈਣੀ ਹੈ, ਕਿਉਂਕਿ ਜਿਨ੍ਹਾਂ ਨੇ ਝੋਨਾ ਲਗਾਤਾ ਜਾਂ ਹੋਰ ਆਲੂ ਲਗਾ ਲਏ, ਪਿਆਜ਼ ਲਗਾ ਲਏ, ਉਹਨਾਂ ਨੇ ਤਾਂ ਆਪਣੀ ਫਸਲ ਵੇਚਤੀ, ਉਹ ਫਿਰ ਵੇਟ ਕਰਨਗੇ ਦੂਜੇ ਵਾਲੇ ਕਿ ਯਾਰ ਸਾਡਾ ਕਦੋਂ ਪੱਕੇ, ਕਦੋਂ ਪੱਕੇ। ਥੋੜ੍ਹਾ ਸਬਰ ਵੀ ਰੱਖਣਾ ਪੈਂਦਾ ਇਹਦੇ ਲਈ।
ਤੇ ਜਿਵੇਂ ਪੰਜਾਬ ਦੇ ਕਿਸਾਨ ਹੈ ਜ਼ਿਆਦਾਤਰ ਝੋਨੇ ਦੀ ਖੇਤੀ ਕਰਦੇ ਹੈ, ਝੋਨੇ ਦੀ ਖੇਤੀ ਲਈ ਪਾਣੀ ਜ਼ਿਆਦਾ ਯੂਜ਼ ਹੁੰਦਾ ਹੈ, ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿਸੇ ਦਿਨ ਪਾਣੀ ਖਤਮ ਹੋ ਜਾਣਾ ਹੈ, ਤੇ ਕੀ ਸੱਚੀ ਨੂੰ ਪਾਣੀ ਖਤਮ ਹੋ ਜਾਏਗਾ?
ਅੰਡਰਗਰਾਉਂਡ ਵਾਟਰ ਜਿਹੜਾ ਧਰਤੀ ਹੇਠਲਾ ਪਾਣੀ ਹੈ ਨਾ, ਉਹ ਖਤਮ ਹੋ ਜਾਏਗਾ, ਹੁੰਦਾ ਪਿਆ। ਕਿਉਂਕਿ ਮੈਂ ਤੁਹਾਨੂੰ ਅਗਰ ਆਪ ਖੁਦ ਐਗਜ਼ਾਮਪਲ ਦੇਵਾਂ, ਜਦੋਂ ਅੱਜ ਤੋਂ 10 ਕੁ ਸਾਲ ਪਹਿਲਾਂ ਸਾਡੇ ਕਿਸੇ ਰਿਸ਼ਤੇਦਾਰਾਂ ਦਾ ਘਰ ਬਣਨਾ ਸੀ, ਬੋਰ ਕਰਾਉਂਦੇ ਨਾ ਬੰਦੇ ਆਪਣੇ ਘਰਾਂ 'ਚ ਪਾਣੀ ਲੈਣ ਵਾਸਤੇ, ਉਹ ਬੋਰ ਉਹਨਾਂ ਦਾ 8-10 ਫੁੱਟ ਤੇ ਹੋ ਗਿਆ ਸੀ।
ਹਾਂਜੀ।
ਹੁਣ ਉਹਨਾਂ ਨੇ ਘਰ ਬਣਾਇਆ, ਉਹ 230 ਫੁੱਟ ਤੇ ਹੋਇਆ। 15 ਸਾਲਾਂ ਵਿੱਚ ਉਹ ਪਾਣੀ 220 ਫੁੱਟ ਥੱਲੇ ਆ ਗਿਆ। ਅੱਜ ਤੋਂ ਅਸੀਂ 10 ਸਾਲ ਬਾਅਦ ਦੀ ਗੱਲ ਕਰੀਏ, ਉਹ ਹੋਰ ਥੱਲੇ ਆ ਜਾਣਾ। ਰਾਜਪੁਰੇ ਦੇ ਕੰਢੇ ਜਿਹੜੇ ਪਿੰਡ ਨੇ, ਉੱਥੇ ਪਾਣੀ 800 ਫੁੱਟ ਤੇ ਚੱਲ ਜਾ ਚੁੱਕਿਆ ਕਿ ਜ਼ਮੀਨ ਤੋਂ 800 ਫੁੱਟ ਥੱਲੇ ਪਾਣੀ ਹੈ। ਹੁਣ ਬੰਦਾ ਕਿੰਨਾ ਕੁ ਨਲਕਾ ਗੇੜ ਲੂਗਾ ਜਾਂ ਕਿੰਨੀ ਕੁ ਥੱਲੇ ਬੋਰ ਕਰਾ ਲੂਗਾ ਕਿ ਉਹਨੂੰ ਪਾਣੀ ਮਿਲੇ? ਤਾਂ ਪਾਣੀ ਪੰਜਾਬ ਦਾ ਹੌਲੀ ਹੌਲੀ ਖਤਮ ਹੋ ਰਿਹਾ, ਇਹ ਫੈਕਟ ਹੈ। ਕਿਉਂਕਿ ਅਸੀਂ ਵੇਸਟ ਵੀ ਬੜਾ ਕਰ ਰਹੇ ਹਾਂ। ਇਹ ਨਹੀਂ ਕਹਿੰਦਾ ਕਿ ਸਿਰਫ ਕਿਸਾਨਾਂ ਵੱਲੋਂ ਝੋਨਾ ਲਗਾਇਆ ਜਾਂਦਾ ਤਾਂ ਵੇਸਟ ਹੁੰਦਾ। ਹਰ ਤਰੀਕੇ ਨਾਲ ਅਸੀਂ ਪਾਣੀ ਵੇਸਟ ਕਰ ਰਹੇ ਹਾਂ। ਜੇਕਰ ਅਸੀਂ ਆਪਣੀ ਗੱਡੀ ਧੋਣੀ ਹੈ, ਬਾਲਟੀਆਂ ਐਂ ਸੁੱਟਦੇ ਹਾਂ ਲਗਾਤਾਰ, ਜਾਂ ਪਾਈਪ ਨਾਲ ਗੱਡੀ ਧੋਂਦੇ ਹਾਂ। ਅੱਗੇ ਉਹਦੇ ਸਪ੍ਰਿੰਕਲਰ ਆਉਂਦਾ ਨਾ, ਜਿਹਦੇ ਨਾਲ ਫੁਹਾਰੇ ਵਾਂਗ ਜਾਵੇ, ਘੱਟ ਪਾਣੀ ਜਾਵੇ, ਫੈਲੇ, ਉਹ ਨਹੀਂ ਵਰਤਾਂਗੇ। ਪਹਿਲਾਂ ਗੱਡੀ ਚੰਗੀ ਤਰ੍ਹਾਂ ਸਾਫ਼ ਕੀਤੀ, ਚੰਗੀ ਤਰ੍ਹਾਂ ਪਾਣੀ ਲਾਤਾ, ਕੋਈ ਗੱਲ ਨਹੀਂ, ਗਲੀਆਂ ਵੀ ਸਾਰੀਆਂ ਸਾਫ਼ ਕਰਤੀਆਂ, ਕੋਈ ਚੱਕਰ ਨਹੀਂ। ਅਸੀਂ ਪਾਣੀ ਇੱਧਰ ਦੀ ਚੀਜ਼ਾਂ ਨਾਲ ਖਰਾਬ ਕਰਦੇ ਪਏ ਹਾਂ। ਟੂਟੀ ਚੱਲਦੀ ਤਾਂ ਚੱਲੀ ਰਹਿਣ ਦਾ, ਕੋਈ ਚੱਕਰ ਨਹੀਂ।
ਤੇ ਜੇ ਪਾਣੀ ਖਤਮ ਹੀ ਹੋ ਗਿਆ ਤੇ ਫਿਰ ਕਿਸਾਨ ਕੀ ਕਰਨਗੇ?
ਅਸੀਂ ਦੱਸੀ ਤੁਸੀਂ ਕੀ ਕਰਾਂਗੇ ਜੇ ਪਾਣੀ ਖਤਮ ਹੋ ਗਿਆ?
ਝੋਨੇ ਦੀ ਫਸਲ ਤਾਂ ਫਿਰ ਹੋਣੀ ਨਹੀਂ।
ਝੋਨੇ ਦੀ ਫਸਲ ਨਹੀਂ ਹੋਣੀ, ਬੰਦੇ ਕੋਲ ਪੀਣ ਨੂੰ ਪਾਣੀ ਨਹੀਂ ਹੋਣਾ। ਬੰਦਾ ਕਹੂਗਾ ਪਾਣੀ ਹੈ ਜੀ ਬਿਸਲੇਰੀ ਬੋਤਲਾਂ 'ਚ ਵਿਕਦਾ ਪਿਆ। ਉਹ ਬੰਦਿਆਂ ਨੇ ਉਸ ਟਾਈਮ ਦਿਮਾਗ ਲਗਾ ਲਿਆ ਕਿ ਹਾਂ ਭਾਈ, 20 ਰੁਪਏ ਨੂੰ ਪਾਣੀ ਦੀ ਬੋਤਲ ਵਿਕ ਸਕਦੀ ਹੈ। ਕਈ ਲੋਕ ਤਾਂ ਆਕਸੀਜਨ ਵੀ ਵੇਚਦੇ ਪਏ ਬੋਤਲਾਂ 'ਚ ਪਾ ਪਾ ਕੇ, ਕੱਲ੍ਹ ਨੂੰ ਹਵਾ ਵੀ ਸਾਰੀ ਖਰਾਬ ਹੋ ਜਾਣੀ ਹੈ, ਆ ਚੱਕੋ ਆਕਸੀਜਨ, ਥੋੜ੍ਹੀ ਤੁਹਾਡੇ ਥੋੜ੍ਹੇ ਟਾਈਮ ਵਾਸਤੇ ਸਾਹ ਲੈਣ ਵਾਸਤੇ ਹੈਗੀ ਹੈ।
ਤੇ ਜਿਵੇਂ ਹੁਣ ਕਿਸਾਨਾਂ ਨੂੰ ਇੰਨੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਹੈ, ਪਾਣੀ ਦੀ ਵੀ ਕਮੀ ਹੈ, ਟੈਕਨੋਲੋਜੀ ਦੀ ਵੀ ਬਹੁਤ ਕਮੀ ਹੈ, ਤੇ ਉਹਨਾਂ ਨੂੰ ਆਪਣੇ ਹੱਕਾਂ ਦੇ ਲਈ ਲੜਨਾ ਪੈਂਦਾ ਹੈ, ਤੇ ਫਿਰ ਕਿਸਾਨੀ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ?
ਕਿਸਾਨੀ ਨੂੰ ਇੱਕੋ ਤਰੀਕੇ ਨਾਲ ਬਚਾਇਆ ਜਾ ਸਕਦਾ ਕਿ ਪਹਿਲੀ ਗੱਲ ਅਸੀਂ ਜਿਹੜੀਆਂ ਸਾਡੀਆਂ ਆਉਣ ਵਾਲੀ ਜਨਰੇਸ਼ਨਸ ਨੇ, ਨਿੱਕੀ ਉਮਰੇ ਉਹਨਾਂ ਨੂੰ ਦੱਸਣਾ ਸ਼ੁਰੂ ਕਰੀਏ ਕਿ ਕੀ ਪੰਜਾਬ ਦਾ ਇਤਿਹਾਸ ਸੀ, ਕਿਉਂ ਕਿਸਾਨੀ ਇੰਪੋਰਟੈਂਟ ਹੈ, ਕਿਉਂ ਇੱਕ ਕਿਸਾਨ ਜਾਂ ਕੋਈ ਨੌਨ ਕਿਸਾਨ ਵੀ, ਇੱਕ ਫਾਰਮਰ ਜਾਂ ਨਾਨ ਫਾਰਮਰ ਆਪਣੇ ਬੱਚਿਆਂ ਨੂੰ ਕਵੇ ਕਿ ਤੁਸੀਂ ਕਿਸਾਨੀ ਐਜ਼ ਅ ਕਰੀਅਰ ਬਣਾ ਸਕਦੇ ਹੋ। ਬੰਦਿਆਂ ਨੇ ਬਣਾਏ ਨੇ ਕਰੀਅਰ, ਪੋਲਟਰੀ ਫਾਰਮਿੰਗ ਹੋ ਗਈ, ਫਿਸ਼ਰੀ ਫਾਰਮਿੰਗ ਹੋ ਗਈ ਜਾਂ ਪਿਗਰੀ ਫਾਰਮਿੰਗ ਹੋ ਗਈ, ਬੰਦਿਆਂ ਨੇ ਕਰੀਅਰ ਬਣਾਏ ਨੇ ਇਹਨਾਂ ਵਿੱਚ ਕਿ ਉਹ ਮਹੀਨੇ ਦੇ ਜ਼ਿਆਦਾ ਤਾਂ ਨਹੀਂ, ਘੱਟੋ ਘੱਟ 30-35 ਹਜ਼ਾਰ ਕਮਾ ਰਹੇ ਨੇ, ਜਾਂ ਸਾਲ ਦਾ ਉਹ 5 ਲੱਖ ਜੇਕਰ ਕਮਾ ਰਹੇ ਨੇ, ਉਹਨਾਂ ਦੀ ਸਾਲ ਦੀ ਮਿਹਨਤ ਹੈਗੀ ਹੈ, ਬਿਲਕੁਲ ਮਿਹਨਤ ਹੈਗੀ ਹੈ, ਪਰ ਸਾਲ ਦਾ 5 ਲੱਖ ਕਮਾਉਣਾ ਅੱਜ ਦੇ ਟਾਈਮ 'ਚ ਬਹੁਤ ਹੁੰਦਾ। ਇਨ ਫਿਊਚਰ ਇਹ ਚੀਜ਼ ਵਧਣੀ ਹੈ ਅੱਗੇ, ਜੇ ਪੋਪੂਲੇਸ਼ਨ ਵਧੂਗੀ, ਜ਼ਾਹਿਰ ਜਿਹੀ ਗੱਲ ਹੈ, ਜੇ ਜਨਸੰਖਿਆ ਵਧੂਗੀ, ਜਿਹੜੇ ਅੱਜ ਜਿੱਥੇ ਖੇਤ ਨੇ ਉੱਥੇ ਅਪਾਰਟਮੈਂਟ ਬਿਲਡਿੰਗ ਖੜੀਆਂ ਹੋਣਗੀਆਂ, ਹਾਰ ਕੇ ਉਹਨਾਂ ਨੂੰ ਵੇਚਣੇ ਪੈਣਗੇ। ਕੁਛ ਜ਼ਬਰਦਸਤੀ ਬਿਲਡਰ ਕਢਾ ਲੈਂਦੇ ਨੇ, ਧਮਕਾ ਕੇ, ਡਰਾ ਕੇ, ਲਾਲਚ ਦੇ ਕੇ। ਤੇ ਜਿਹੜੀ ਜ਼ਮੀਨ ਤੇ ਕਿਸਾਨ ਖੇਤੀ ਕਰੂਗਾ, ਜ਼ਾਹਿਰ ਜਿਹੀ ਗੱਲ ਉਹਦਾ ਮੁੱਲ ਉਹਨੂੰ ਵੱਧ ਮਿਲੂਗਾ। ਜੇ ਖਾਣ ਵਾਲੇ ਐਡੇ ਨੇ, ਚੀਜ਼ ਹੀ ਇੰਨੀ ਬਣਦੀ ਪਈ ਹੈ, ਤਾਂ ਮਾਰਾ ਮਾਰੀ ਵੀ ਹੋਊਗੀ। ਜੇਕਰ ਉਹਨੂੰ ਬਚਾਉਣਾ ਹੈ, ਸਾਨੂੰ ਦੱਸਣਾ ਪੈਣਾ ਕਿ ਪੰਜਾਬ ਕੀ ਸੀ, ਪੰਜਾਬ ਦਾ ਇਤਿਹਾਸ ਕੀ ਸੀ, ਕਿਵੇਂ ਪੰਜਾਬ ਵਿੱਚ ਜਦੋਂ ਗ੍ਰੀਨ ਰੈਵੋਲੂਸ਼ਨ ਆਇਆ, ਪੰਜਾਬ ਪੂਰੀ ਆਪਣੇ ਦੇਸ਼ ਨੂੰ 70% ਦਾਣੇ ਪੰਜਾਬ ਚੋਂ ਜਾਂਦੇ ਸੀ। ਬਾਜਰਾ ਹੋ ਗਿਆ, ਮੇਜ਼ ਹੋ ਗਿਆ, ਮਕਈ ਹੋ ਗਈ, 70% ਪੰਜਾਬ ਚੋਂ ਜਾਂਦੇ ਸੀ ਜਦੋਂ ਗ੍ਰੀਨ ਰੈਵੋਲੂਸ਼ਨ ਸ਼ੁਰੂ ਹੋਇਆ ਸੀ, 1960-65 ਦੀ ਮੈਂ ਗੱਲ ਕਰ ਰਿਹਾ। ਉਸ ਤੋਂ ਬਾਅਦ ਹੌਲੀ ਹੌਲੀ ਸਾਡੀਆਂ ਸਰਕਾਰਾਂ ਸ਼ਾਇਦ ਆਪਣੇ ਫਾਇਦੇ ਸਮਝਣ ਲੱਗ ਗਈਆਂ, ਲੋਕੀ ਕੁਝ ਮਾਈਗ੍ਰੇਟ ਹੋਣ ਲੱਗ ਗਏ, ਪੰਜਾਬ ਛੱਡ ਕੇ ਦੂਜੀ ਕੰਟਰੀਜ਼ ਜਾਣਾ ਸ਼ੁਰੂ ਹੋ ਗਏ।
ਉਹ ਲੋਕ ਜਿਨ੍ਹਾਂ ਨੂੰ ਪੰਜਾਬ ਦੀ ਹੈਰੀਟੇਜ ਤੋਂ, ਪੰਜਾਬ ਦੇ ਕਲਚਰ ਤੋਂ ਕੋਈ ਲੈਣਾ ਦੇਣਾ ਨਹੀਂ ਹੈ, ਉਹ ਪੰਜਾਬ ਵਿੱਚ ਰਹਿ ਕੇ ਰਹਿਣਾ ਸ਼ੁਰੂ ਹੋ ਗਏ, ਉਹ ਚਾਹੇ ਹੋਰ ਕਿਸੇ ਵੀ ਸੂਬੇ ਦੇ ਪ੍ਰਵਾਸੀ ਕਿਉਂ ਨਾ ਹੋਣ। ਇੱਕ ਦਿੱਲੀ ਵਾਲਾ ਬੰਦਾ ਪੰਜਾਬ ਵਿੱਚ ਰਹਿ ਕੇ ਉਹਦੇ ਮਨ 'ਚ ਦਿੱਲੀ ਹੀ ਰਹਿਣਾ ਕਿ ਮੈਂ ਦਿੱਲੀ ਦਾ ਹੈਗਾ, ਕਦੇ ਨਹੀਂ ਕਹੂਗਾ ਮੈਂ ਪੰਜਾਬੀ ਹਾਂ। ਬਟ ਪੰਜਾਬ ਵਾਲਾ ਉੱਥੇ ਜਾ ਕੇ ਹਰ ਥਾਂ ਤੇ ਇਹ ਕਹਿੰਦਾ ਮੈਂ ਪੰਜਾਬੀ ਹਾਂ, ਉਹਨੂੰ ਪੰਜਾਬ ਨਾਲ ਲਗਾਵ ਰਹਿੰਦਾ। ਉਹ ਬੰਦੇ ਇੱਥੇ ਆ ਕੇ ਪੰਜਾਬ 'ਚ ਰਹਿਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਉਹਨਾਂ ਦੇ ਮਨ ਵਿੱਚ ਇਸ ਧਰਤੀ ਤੋਂ ਫਾਇਦਾ ਲੈਣ ਦੀ ਗੱਲ ਹੈ। ਉਹਨੂੰ ਇਹ ਨਹੀਂ ਹੈਗਾ ਕਿ ਅਸੀਂ ਇਸ ਧਰਤੀ ਨੂੰ ਦੁਬਾਰਾ ਕਿਵੇਂ ਸੋਨੇ ਦੀ ਚਿੜੀਆ ਬਣਾਈਏ, ਰੰਗਲਾ ਪੰਜਾਬ ਬਣਾਈਏ ਸਾਡੇ ਪੰਜਾਬ ਨੂੰ। ਕਿਸਾਨੀ ਬਚਾਉਣੀ ਹੈ, ਆਉਣ ਵਾਲੀਆਂ ਪੁਸ਼ਤਾਂ ਨੂੰ ਦੱਸਣਾ ਪੈਣਾ ਸਾਡਾ ਇਤਿਹਾਸ ਕੀ ਸੀ, ਕਿਉਂ ਫਾਰਮਿੰਗ ਇੰਪੋਰਟੈਂਟ ਹੈ ਕਰੀਅਰ ਵਾਈਜ਼ ਵੀ, ਤੇ ਜੇ ਅਸੀਂ ਆਪਣੀ ਜ਼ਿੰਦਗੀ 'ਚ ਅੱਗੇ ਸਸਟੇਨ ਕਰਨਾ, ਹਰ ਬੰਦੇ ਦੇ ਘਰੇ ਜੇਕਰ ਰੋਟੀ ਚਾਹੀਦੀ ਹੈ ਤਾਂ ਫਾਰਮਿੰਗ ਇੰਪੋਰਟੈਂਟ ਹੈ। ਸਰਕਾਰਾਂ ਨੂੰ ਚਾਹੀਦਾ ਨਵੀਆਂ ਤਕਨੀਕਾਂ ਦੇਣ, ਕਿਸਾਨਾਂ ਨੂੰ ਪੜ੍ਹਾਉਣ, ਪੜ੍ਹਾਉਣਾ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਪੜ੍ਹਾਉਣ, ਇੰਨਾ ਕੁ ਪੜ੍ਹਾਉਣ ਕਿ ਉਹ ਕਿਸੇ ਮਿਡਲਮੈਨ ਦੀ ਚਲਾਕੀ ਪੜ੍ਹ ਸਕਣ। ਜੇਕਰ ਉਹਨਾਂ ਦੇ ਸਾਹਮਣੇ ਕੋਈ ਕੰਟਰੈਕਟ ਆ ਵੀ ਰਿਹਾ ਕਿਸੇ ਕੰਪਨੀ ਵੱਲੋਂ, ਚਾਹੇ ਇੰਗਲਿਸ਼ ਚਾਹੇ ਹਿੰਦੀ ਚਾਹੇ ਪੰਜਾਬੀ ਚਾਹੇ, ਉਹ ਆਪ ਪੜ੍ਹ ਕੇ ਉਹ 'ਤੇ ਸਾਈਨ ਕਰਨ, ਤਾਂ ਕਿ ਉਹਨਾਂ ਨੂੰ ਇਹ ਨਾ ਹੋਵੇ ਕੋਈ ਵਿਚੋਲਾ ਕਹਿ ਦੇਵੇ ਕੋਈ ਨਹੀਂ ਸਾਈਨ ਕਰਦੇ, ਤੇਰੇ ਪੱਖ ਦਾ ਹੀ ਹੈਗਾ। ਬੰਦਾ ਤਾਂ ਭਰੋਸਾ ਕਰ ਲੈਂਦਾ ਕਿ ਹਾਂ ਮੇਰੇ ਗੱਲ ਦੀ ਹੱਕ ਦੀ ਗੱਲ ਕਰਦਾ ਹੋਣਾ। ਇੰਨਾ ਕੁ ਹੋਵੇ ਕਿ ਉਹ ਬੰਦੇ ਆਪ ਪੜ੍ਹਨ, ਆਪਣੀ ਬੱਚੇ ਨੂੰ ਪੜ੍ਹਾਉਣ ਅੱਗੇ, ਤਾਂ ਕਿ ਜਿਹੜੀਆਂ ਦਿੱਕਤਾਂ ਉਹਨਾਂ ਨੇ ਫੇਸ ਕੀਤੀਆਂ ਆਉਣ ਵਾਲੇ ਸਮੇਂ ਵਿੱਚ ਉਹ ਦਿੱਕਤਾਂ ਜੇ ਨਾ ਫੇਸ ਕਰਨ ਤਾਂ ਅੱਧੇ ਕਿਸਾਨ ਨੂੰ ਬਚਾਇਆ ਜਾ ਸਕਦਾ।